ਪਰ ਇੱਕ ਗੱਲ ਮੇਰੇ ਵੀਰਾ ਚੇਤੇ ਰੱਖੀ, ਬਾਬਾ ਫਤਿਹ ਸਿੰਘ ਹੁਣੀ ਦੱਸ ਗਏ ਸੀ ਵੀ ਭਾਈ ਚੇਤੇ ਰੱਖਿਓ, ਬਾਬਰ ਕਿਆਂ ਦੇ ਤੇ ਬਾਬਿਆਂ ਦੀ ਕੀ ਟੱਕਰ ਚੱਲਦੀ ਰਹਿਣੀ ਆ। ਫੇਰ ਕੀ ਆਇਆ ਸੀ, ਵਿੱਚ ਸਮਾਂ ਆਇਆ ਸੀ ਸਿੱਖ ਰਾਜ ਤੋਂ ਪਹਿਲਾਂ ਸਿਰਾਂ ਦੇ ਮੁੱਲ ਪਏ ਸੀ, ਉਦੋਂ ਹੀ ਮੁਗਲ ਚੱਕ ਚੱਕ ਸਿਰ ਵੱਢੀ ਜਾਂਦੇ ਸੀ।
ਹੂੰ ਹੂੰ
ਉਹਨਾਂ ਨੇ ਤੇ ਜਨਾਨੀਆਂ ਦੇ ਛੋਟੇ ਛੋਟੇ ਜਨਾਨੀਆਂ ਦੇ ਵੀ ਸਿਰ ਵੱਢਣੇ ਸ਼ੁਰੂ ਕਰਦੇ, ਅੰਧਾਰੀ ਆ ਸਿੱਖ ਵਾ।
ਹੁਣ ਵੀ ਤਾਂ
ਪੁਲਿਸ ਵਾਲੇ ਲੈ ਕੇ ਗਏ, ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕਿੱਦਾਂ ਐਨਕਾਊਂਟਰ ਹੋ ਗਿਆ। ਉਹ ਕਹਿੰਦੇ ਗੱਡੀ ਤੇ ਗਏ, ਕੰਮ ਤੇ ਗਏ, ਹਨਾ ਜੀ। ਇੱਥੇ ਚੀਜ਼ ਦਾ ਕਿੰਨਾ ਕਿੰਨੇ ਕੁ ਮਰਵਾ ਲਓਗੇ? ਅੱਜ ਉਹਦੀ ਵਾਰੀ, ਕੱਲ ਮੇਰੀ ਆ, ਪਰਸੋਂ ਨੂੰ ਤੇਰੀ ਆ। ਕਦੀ ਜੂਠਾ ਪਾਣੀ ਪੀਣਾ, ਇਹ ਕਿੰਨਾ ਦਾ ਕੰਮ ਹੁੰਦਾ?
ਹੂੰ
ਜਿਹੜੇ ਗੁਰੂ ਦੇ ਆ ਨਾ, ਉਹ ਬੰਦ ਬੰਦ ਕਟਵਾ ਲੈਂਦੇ, ਧਰਮ ਨਹੀਂ ਛੱਡਦੇ।
ਹੂੰ
ਕਹਿੰਦੇ ਬਣ ਗਏ, ਮੈਂ ਸ਼ੁਕਰ ਆ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਆਹ ਦੀਨ ਨਹੀਂ, ਇਹਨਾਂ ਦਾ ਆਹ ਮਜ਼ਹਬੀ, ਇੰਨੀ ਜਲਦੀ ਗੁਰੂ ਨੂੰ ਭੁੱਲ ਕੇ ਤੇ ਛੱਡ ਸਕਦੇ ਆ। ਪਹਿਲਾਂ ਕਿਹੜਾ ਸੀ ਜੀ, ਫੇਰ ਆਪਣੇ ਨਾਮ ਹੀ ਚੇਂਜ ਕਰ ਲੈਣਾ, ਸਹੀ ਹੈ ਨਾ ਜੀ। ਫਿਰ ਪਤਾ ਲੱਗਦਾ ਵਾਕਿਆ ਵੀ ਪੂਰੇ ਤੁਰ ਪਏ ਆ। ਫਿਰ ਜਿੱਦਾਂ ਦਾ ਈਸਾ ਮਸੀਹ ਸੀ ਨਾ ਜੀ, ਉਹੋ ਜਿਹੇ ਹੋ ਕੇ ਵੀ ਦੱਸਣ।
ਹੂੰ ਆ ਚੰਗੇ ਭਲੇ ਸਰਦਾਰ ਟੈਲੀਆਂ ਲੈ ਕੇ ਤੁਰੇ, ਉਹਨਾਂ ਦੇ ਜਸ਼ਨ ਮਨਾਉਣ।
ਵੀਰ ਮੇਰੇ, ਮੈਂ ਕਹਿੰਦਾ ਜੇ ਈਸਾ ਮਸੀਹ ਵਰਗੇ ਹੋਣ ਦੱਸਣ, ਈਸਾ ਮਸੀਹ ਦੇ ਮੂੰਹ ਤਾਂ ਦਾੜਾ ਨਹੀਂ, ਉਹ ਰੱਬ ਦੀ ਰਜ਼ਾ 'ਚ ਨਹੀਂ।
ਹਾਂ, ਨਹੀਂ ਉਹ ਆਪਣੇ ਪੇ ਵਰਗੇ ਹੋਣ ਨਾ, ਉਹ ਪੱਗਾਂ ਕਿਉਂ ਬੰਨ੍ਹਦੇ ਨੇ ਵੇ?
ਹੈਂ,
ਨਕਲ ਫੇਰ ਸਾਡੀ ਕਰਦੇ ਨੇ ਉਹ ਸਿੱਖਾਂ ਦੀ, ਜਿੱਦਾਂ ਉਹਨਾਂ ਦਾ ਪਿਓ।
ਉਹ ਪਤਾ ਕੀ, ਇੱਕ ਨਾ ਜਿੱਦਾਂ ਚੱਲਦਾ ਹੁੰਦਾ ਵੀ ਜਿੱਦਾਂ ਜਿੱਦਾਂ ਨਾ ਮਸ਼ਹੂਰੀ ਕਰਨੀ ਹੋਵੇ ਨਾ ਕਿਸੇ ਚੀਜ਼ ਦੀ, ਵੀ ਆਹ ਵੇਖੋ ਸਰਦਾਰ ਵੀ ਤੁਰੇ ਆ, ਹੈਂ, ਵੀ ਇਹ ਵੀ ਤੁਰੇ, ਇਹਨਾਂ ਨੂੰ ਗੁਰੂ ਕੋ ਨਹੀਂ ਮਿਲਿਆ, ਸਾਡੇ ਨਾਲ ਜੁੜੇ ਆ, ਐ ਜੋ ਕਰਕੇ ਕੀ ਇੱਕ ਉਹਨਾਂ ਦੀ ਮਤਲਬ ਇਹਨਾਂ ਲਈ ਵੇਖ ਕੇ ਵੀ ਖਿੱਚ ਆਵੇ, ਵਾਕਿਆ ਹੀ ਯਾਰ ਆ ਸਰਦਾਰ ਪੱਗ ਵਾਲਾ ਵੀ ਜਾਣ ਡਿਆ, ਅਸੀਂ ਵੀ ਜਾਈਏ।
ਹਾਂ ਹਾਂ
ਪਰ ਇਹ ਗੱਲ ਚੇਤੇ ਰੱਖੇ, ਉਹ ਸਰਦਾਰ ਜਾ ਰਿਹਾ ਜਿਹਦੇ ਪੱਲੇ ਕੱਖ ਨਹੀਂ, ਜਿਹਦਾ ਦੀਨ ਹੀ ਹੈ ਨਹੀਂ, ਜਿਹੜਾ ਮਰ ਚੁੱਕਾ ਉਹ ਨਹੀਂ ਕਦੀ ਜਾਂਦਾ। ਜਿਹੜਾ ਗੁਰੂ ਦਾ ਕਹਿੰਦਾ ਨਹੀਂ ਭਾਈ ਈਸਾ ਮਸੀਹ ਸਾਡਾ ਮਿੱਤਰ ਆ, ਕੋਲ ਬੈਠਾ ਆ, ਕਿਉਂ ਜਦੋਂ ਚੌਂਕੜਾ ਲੱਗੂਗਾ ਨਾ ਬੰਦਗੀ ਦੀ ਰਾਹ ਤੇ ਤੁਰਾਂਗੇ, ਉੱਥੇ ਈਸਾ ਮਸੀਹ ਆਪਣੇ ਆਪ ਆਊਗਾ।
ਹੂੰ
ਕੌਣ ਕਹਿੰਦਾ ਨਹੀਂ ਆਊ ਯਿਸੂ ਮਸੀਹ? ਨਹੀਂ ਆਊਗਾ। ਜਿੱਥੇ ਬੰਦਗੀ ਵਾਲੀ ਰੂਹਾਂ ਬੈਠੀਆਂ ਹੋਣਗੀਆਂ, ਇਹਨਾਂ ਕੋ ਆਊਗਾ?
ਬਿਲਕੁਲ ਬਿਲਕੁਲ।
ਜਿਹੜੇ ਛਾਲਾਂ ਪੈਂਦੀਆਂ, ਜਿਹੜੇ ਟੱਪੀ ਜਾਂਦੇ, ਇਹਨਾਂ ਕੋ ਆਊਗਾ ਕਿ ਜਿਹੜੇ ਚੌਂਕੜਾ ਲਾ ਕੇ ਬੈਠੇ ਆ?
ਉਹ ਡਰਾਮਾ ਡਰਾਮਾ ਕਰੀ ਜਾਂਦੇ ਉਹ।
ਨਹੀਂ, ਜਿਹੜੇ ਚੌਂਕੜਾ ਲਾ ਕੇ ਬੈਠੇ ਵੀਰ ਮੇਰਾ, ਉਹਨਾਂ ਕੋ ਹੋਣਾ। ਭਾਵੇਂ ਇਹਨਾਂ 'ਚ ਵੀ ਹੈਗੇ ਬੰਦਗੀ ਵਾਲੀਆਂ ਰੂਹਾਂ ਹੋਣਗੀਆਂ, ਜਿਹੜੇ ਸਿਰਫ ਸਿਰਫ ਉਹਨਾਂ ਨੂੰ ਪਤਾ ਵੀ ਹਾਂ ਵੀ ਰੱਬ ਦੇ ਘਰ ਦਾ ਫਰਮਾਨ ਆ।
ਹਾਂ, ਨਹੀਂ ਜਿਹੜੇ ਸਿੱਖ ਪੱਗ ਬੰਨ੍ਹ ਕੇ ਬਾਬਾ ਜੀ ਜਾਂਦੇ ਆ, ਉਹਨਾਂ ਨੂੰ ਕੋਈ ਨਿਹੰਗ ਜਥੇਬੰਦੀ ਵੱਲੋਂ ਜਾਂ ਕਿਸੇ ਵੱਲੋਂ ਕੋਈ ਰੋਕ ਟੋਕ ਹੀ ਨਹੀਂ ਹੈਗੀ।
ਰੋਕ ਟੋਕ ਕੀ ਪਤਾ ਕੀ, ਉਹਨਾਂ ਨੂੰ ਜਦੋਂ ਸਰਕਾਰ ਨੇ ਸਹੂਲਤ ਦਿੱਤੀ ਆ, ਤੁਹਾਨੂੰ ਪਤਾ ਚੁਰਾਸੀ ਦੇ ਬਾਅਦ ਤੁਹਾਨੂੰ ਮਾਰਿਆ ਨਹੀਂ ਆ, ਹਨਾ ਜੀ।
ਹਾਂ ਹੂੰ
ਗੋਲੀ ਦਾ ਰੂਟ ਬਦਲਤਾ, ਅੱਗੇ ਗੋਲੀ ਬੰਦੂਕ ਦੀ, ਹੁਣ ਗੋਲੀ ਮੈਡੀਕਲ ਦੀ ਵੀ ਹੈ। ਮੈਡੀਕਲ ਦਾ ਯੂਪੀ ਵੇਖੋ, ਉਹਨਾਂ ਦੇ ਮੂਰਖਾਂ ਨੇ ਇੰਨਾ ਦਿਮਾਗ ਨਹੀਂ ਕੰਮ ਕੀਤਾ। ਜਦੋਂ ਤੁਸੀਂ ਮੁਕਾਬਲਾ ਕਾਂਡੇ ਪਤੰਦਰ, ਉਹ ਫੋਟੋਆਂ ਉਹਨਾਂ ਦੇ ਪਹਿਲਾਂ ਕੱਪੜੇ ਦੇ ਖਿੱਚਣੀਆਂ, ਫੇਕ ਨੇ ਮਾਰਤਾ।
ਹੂੰ
ਯਾਰ ਕੋਈ ਹਾਂ ਦਾ ਨਾਰਾ ਤੇ ਮਾਰੋ, ਉੱਥੇ ਤੇ ਮਲੇਰ ਕੋਟਲੇ ਨੇ ਵੀ ਮਾਰਤਾ ਸੀ, ਹੈਂ।
ਫੇਰ ਮੁਸਲਮਾਨ ਸੀ ਉਹ,
ਉਹ ਤੁਹਾਨੂੰ ਵੀ ਹੋਇਆ, ਹੁਣ ਤੇ ਤੁਸੀਂ ਕਿੰਨਾ ਦੇ ਰਾਜ ਭਾਗ, ਹੁਣ ਤੇ ਬੋਲ ਪੋ।
ਘਰਾਂ ਜੀ ਬਾਹਰ ਤੇ ਬਾਬਾ ਜੀ ਉਹਨਾਂ ਨੇ।
ਕੀ ਕੀ ਆ, ਇੱਕ ਉਹਨਾਂ ਨੇ ਡਰ ਭੈ ਪੈਦਾ ਕਰਦੇ ਵੀ Punjab ਦੇ ਵਿੱਚ ਇਹੋ ਜਿਹੀ ਨਸਲ ਨਾ ਪੈਦਾ ਹੋਵੇ ਯੋਧੇ ਵਾਲੀ।
ਹੂੰ ਹੂੰ
ਖਿਮਾ ਕਰਨਾ, ਯੋਧੇ ਵਾਲੀ ਨਸਲ ਕਦੀ ਇਹ ਖਤਮ ਕਰ ਹੀ ਨਹੀਂ ਸਕਦੇ।
ਕਿਉਂ? ਇਹ ਬਾਬਾ ਫਤਿਹ ਸਿੰਘ ਹੋਣਾ ਦੀ ਵੰਸ਼ ਦੇ ਆ, ਉਹਨਾਂ ਦੇ ਉਹਨਾਂ ਨੇ ਸਾਨੂੰ ਜਾਗ ਲਾਈ ਆ।
ਹੂੰ ਹੂੰ
ਵੀਰੋ, ਜੇ ਸਰੀਰ ਛੱਡਣਾ ਵੀ ਪੈ ਗਿਆ ਨਾ ਤੇ ਮਿੰਟ ਨਾ ਲਾਇਓ, ਪਰ ਗੁਰੂ ਪਿਤਾ ਨੂੰ ਕਦੀ ਪਿੱਠ ਨਾ ਦਿਖਾਇਓ। ਤੇ ਅੱਜ ਜਿਹੜੇ ਹੁਣ ਤੁਸੀਂ ਕਹਿੰਦੇ ਨਾ ਪੱਗ ਵਾਲੇ, ਇਹ ਕੌਣ ਆ? ਜਿੱਥੇ ਮਾਰੇ ਕਹਿੰਦੇ ਆ ਬੇਮੁਖ ਹੋਏ ਰਾਮ ਤੇ ਹੈ ਜੋ ਸਿੱਖ ਸਤਿਗੁਰ।
ਲੱਗਣ ਜਨਮ ਵਿਯੋਗ। ਬਾਬਾ ਜੀ ਇੰਜ ਲੱਗਦਾ ਇੱਕ ਪਾਸੇ ਸਿੱਖ ਕਮਜ਼ੋਰ ਹੋ ਰਹੇ ਆ, ਦੂਜੇ ਪਾਸੇ ਜਦੋਂ ਹੁਣ ਆਪਾਂ ਬਾਬਾ ਫਤਿਹ ਸੇ ਫਤਿਹਗੜ੍ਹ ਸਾਹਿਬ ਦੇਖਿਆ ਨਾ ਵੀ ਵੇਰਵਾ ਇਕੱਠਾ ਕੀਤਾ ਵੀ ਸੰਗਤ ਦਾ, ਤੇ ਉਹ ਦਿਨੋਂ ਦਿਨ ਵੱਧ ਰਿਹਾ ਵਾ।
ਹਾਂ ਹੂੰ ਹਾਂਜੀ ਹਾਂਜੀ।
ਇਹ ਇਹ ਕੀ ਚੱਕਰ ਆਵੇ?
ਪਤਾ ਕੀ ਹੈ ਜੀ, ਗੁਰੂ ਪਾਤਸ਼ਾਹ ਕਿਰਪਾ ਕਰੇ। ਤੈਨੂੰ ਪਤਾ ਜਦੋਂ ਪਿੱਛੇ ਜੇ ਰੌਲਾ ਪਾਏ ਸਿੱਖ ਕਹਿੰਦੇ ਖਤਮ ਹੋ ਗਏ ਹਨਾ, ਗਰਜਾ ਸਿੰਘ ਬੋਤਾ ਸਿੰਘ ਨੂੰ ਕੀ ਕਹਿੰਦੇ ਸੀ, ਖਤਮ ਹੋ ਗਏ।
ਹੂੰ ਹੂੰ
ਦੱਸਤਾ ਇਹਨਾਂ ਨੇ ਹੈਗੇ ਆ। ਤੁਹਾਨੂੰ ਦੱਸਿਆ ਨਾ, ਸ਼ੁੱਧ ਜਦੋਂ ਜਾਂਦਾ ਨਾ, ਸ਼ੁੱਧ ਜਿਹੜੇ ਹੁੰਦੇ ਨਾ ਗੁਰੂ ਦੇ, ਉਹ ਜਦੋਂ ਗੁਰੂ ਦੀ ਪਾਤਸ਼ਾਹ ਦੀ ਕਿਰਪਾ ਨਾਲ, ਗੁਰੂ ਕਲਗੀਧਰ ਦੀ ਕਿਰਪਾ ਨਾਲ ਬੈਠੇ ਆ, ਵੇਖਣ ਡਏ ਆ ਕੀ ਕਰਦੇ ਆ।
ਹੂੰ ਹੂੰ
ਪਰ ਜਿਹੜੇ ਕਹਿੰਦੇ ਸੀ, ਜਿਹੜੇ ਉਦੋਂ ਪਜਾਮੇ ਕੁੜਤੇ ਵਾਲੇ ਰੌਲਾ ਪਾਉਂਦੇ ਸੀ, ਪਾਤਸ਼ਾਹ ਸਾਨੂੰ ਕਦੋਂ ਮੌਕਾ ਮਿਲੂ, ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਮਹਾਰਾਜ ਕਹਿੰਦੇ ਕਲਯੁਗ ਵਿੱਚ ਤੁਹਾਨੂੰ ਦਵਾਂਗੇ ਓਏ, ਵੇਖਾਂਗੇ ਕੀ ਕਰਦੇ ਆ, ਬੜੀਆਂ ਤੁਸੀਂ ਹੁਣ ਕਰਦੇ। ਕਿਉਂ ਗੁਰੂ ਪਾਤਸ਼ਾਹ ਜਿਹੜੇ ਜਦੋਂ ਫਿਰ ਬਚਨ ਕਰਦੇ ਡਾਢੇ ਕਰਦੇ ਹੁੰਦੇ, ਦੱਸ ਦਿੰਦੇ ਹੁੰਦੇ ਸੀ, ਕਹਿੰਦੇ ਫੇਰ ਵੇਖ ਲਾਂਗੇ, ਹੁਣ ਵੇਖ ਲਾ ਕੀ ਕਰਦੇ, ਉਹੀ ਆ। ਹੈਂ, ਉਹ ਮਹਾਰਾਜ ਕਹਿੰਦੇ ਤੂੰ ਤੁਹਾਡੇ ਕੋਲ ਨਹੀਂ ਸੇਵਾ ਹੋਣੀ, ਕਿਉਂ ਤੁਹਾਡੇ ਮਨ ਹੀ ਕੱਚੇ ਡੋਲੇ ਜੇ, ਤੁਸੀਂ ਤਾਂ ਉੱਥੋਂ ਆਪਣੀ ਜੂਨ ਕਰਮ ਬਣਾ ਕੇ ਤੇ ਜੂਨਾਂ 'ਚ ਪੈ ਜਾਓਗੇ। ਤੇ ਯਾਰ ਜਿੱਦਾਂ ਮਰਜ਼ੀ ਕਿ ਸਾਨੂੰ ਨਾ ਕੋਈ ਕਹਿ ਦੇਣ ਕਿ ਨਹੀਂ ਜੇ ਸ਼੍ਰੋਮਣੀ ਕਮੇਟੀ ਨੂੰ ਤੇ ਘਰ ਇਹ ਗੱਲ ਬੋਲਣ ਦਾ, ਕਿਉਂ ਗੁਰੂ ਉਹਨਾਂ ਨੂੰ ਰਜਿਸਟਰੀ ਕਰਕੇ ਦੇ ਗਿਆ।
ਉਹ ਜਥੇਦਾਰ ਰਾਧਾ ਸਵਾਮੀ ਮਿਲਦਾ ਪਿਆ ਵਾ, ਉਹ ਗੁਪਤ ਮੀਟਿੰਗ ਰੱਖਦਾ ਪਿਆ ਵਾ।
ਹਾਂ, ਉਹ ਆਏ ਚੀਜ਼ ਤੁਸੀਂ ਵੇਖੀ ਹੈਨਾ? ਇੱਕ ਮਿੰਟ, ਇੱਕ ਚੀਜ਼ ਵੇਖੀ, ਗੁਰਵਿੰਦਰ ਸਿੰਘ ਢਿੱਲੋਂ ਤੋਂ ਗਿਆ ਸੀ ਨਾ ਆਰ ਐਸ ਐਸ ਦੇ, ਗਿਆ ਸੀ ਨਾ ਜੀ, ਮੈਂ ਗਿਆ ਸੀ ਨਾ ਜੀ, ਕਿਹਾ ਹੋਣਾ ਜਾ ਓਏ ਜਾ ਕੇ ਮੋਰਚਾ ਸਾਂਭ, ਕੀ ਰੌਲਾ ਪਿਆ ਸੁਲਝਾ, ਉਧਰ ਮਜੀਠੀਆ ਵੀ ਉਹਦੀ ਮੰਨਦਾ।
ਹਾਂ ਹੂੰ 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 ਹੂੰ
ਇਹ ਯਾਰ ਇੱਕ ਗੁੰਡਲੀ ਜੀ ਆ, ਬੜੀ ਸਮਝਣੀ ਪੈਣੀ ਆ ਹਨਾ।
ਬਾਬਾ ਜੀ ਦੇਖੋ ਕਿੰਨੀ ਡੂੰਗੀ ਤੇ ਬੰਦਾ ਕਿਹੜਾ ਕਿੱਦਾਂ ਆ ਰਿਹਾ ਵਾ, ਕਿੱਦਾਂ ਆਉਣਾ।
ਵੇਖੋ ਬੜੀ ਸਮਝਣੀ ਪੈਣੀ ਇਹ ਕਦੋਂ ਕਿੱਦਾਂ ਕਿੱਦਾਂ ਕੌਣ ਪਹਿਲਾਂ ਨਹੀਂ ਆ ਗਿਆ, ਕੀ ਪਤਾ ਕਿੱਥੇ ਮੀਟਿੰਗਾਂ ਹੁੰਦੀਆਂ ਹੋਣਗੀਆਂ, ਕਿਹੜੇ ਭੇਤ ਖੁੱਲਣੇ ਹੋਣਗੇ, ਕਿਹੜੇ ਭੇਤ ਖੁੱਲਣੇ ਹੋਣਗੇ, ਕਿੱਥੋਂ ਤੱਕ ਸਰਕਾਰ ਨੂੰ ਵੀ ਖਤਰਾ ਪੈ ਗਿਆ ਹੋਊਗਾ, ਉਹਨਾਂ ਨੇ ਤਾਂ ਘੱਲਿਆ ਹੋਊਗਾ।
ਹੈਂ, ਇੱਥੇ ਤੱਕ ਗੁਰੂ ਨੂੰ ਵੇਚਤਾ। ਹਾਂ,
ਗੱਲ ਤਾਂ ਫਿਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹਾਜ਼ਰ ਨੇ ਅੱਜ ਫਿਰ baba gurpreet singh ji tarna dal ਤੋਂ। ਬਾਬਾ ਜੀ ਅੱਜ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਹੋਈ ਅੱਜ ਦਾ ਦਿਨ, ਮਹਾਰਾਜ ਦੇ ਉਸ ਜੀਵਨ ਦੀ ਗਾਥਾ ਥੋੜੀ ਜਿਹੀ ਖਿੱਚੋ, ਕੀ ਮਹਿਸੂਸ ਕੀਤਾ ਉਸ ਦਿਨ ਬਾਬਾ ਫਤਿਹ ਸਿੰਘ ਜੀ ਨੇ?
ਪਹਿਲਾਂ ਤੇ ਸਾਰੀ ਹੀ ਸੰਗਤ ਗੁਰੂ ਨਾਨਕ ਨਾਮ ਲੈਵਾ, ਜਿੰਨੇ ਹੀ ਗੁਰਸਿੱਖ ਦੇਸ਼ਾਂ ਵਿਦੇਸ਼ਾਂ ਵਿੱਚ ਕੋਈ ਵੀ ਮੇਰਾ ਗੁਰਸਿੱਖ ਵੀਰ ਆ, ਪਿਆਰ ਸਹਿਤ ਬੁਲਾਈ ਹੋਈ ਫਤਿਹ ਕਰੋ ਜੀ, ਪ੍ਰਵਾਨ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਅੱਜ ਦਾ ਦਿਨ ਉਹ ਦਿਨ ਆ ਵੀਰ ਮੇਰਿਆ, ਜਿਹੜਾ ਕਿ ਬਾਬਾ ਫਤਿਹ ਸਿੰਘ ਹੋਣੀ ਦੱਸ ਗਏ ਭਾਈ ਵੀ ਜਿਹੜੇ ਮਜ਼ਹਬ ਦੇ ਪੱਕੇ ਉਹ ਆਪਣੇ ਧਰਮ ਕਦੀ ਨਹੀਂ ਛੱਡਦੇ। ਵਜੀਦੇ ਨੇ ਹਰ ਪੈਂਤਰਾ ਹਰ ਇੱਕ ਚੀਜ਼ ਵਰਤੀ ਨਾ ਜੀ, ਵਰਤੀ। ਤਾਂ ਅੱਜ ਨਾ ਗੁਰੂ ਬਾਬਾ ਫਤਿਹ ਸਿੰਘ ਹੋਣਾ ਦੀ ਜਿਹੜੀ ਸ਼ਹੀਦੀ ਸੀ, ਇੰਨੇ ਹੀ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ, ਨਹੀਂ ਤੇ ਕੋਈ ਪੱਟ ਨਹੀਂ ਸਕਦਾ। ਕਿਉਂ?
ਮਹਾ ਅਕਾਲ ਬਾਬਾ ਫਤਿਹ ਸਿੰਘ ਹੋਣੀ, ਬਾਬਾ ਜ਼ੋਰਾਵਰ ਸਿੰਘ ਹੋਣੀ ਜਦੋਂ ਸ਼ਹੀਦ ਹੋ ਗਏ, ਮੁਗਲ ਰਾਜ ਵਿੱਚ ਟਿਕ ਕੇ ਨਹੀਂ ਬੈਠਾ, ਨਾ ਵਜੀਦਾ ਬੈਠਾ ਨਾ ਔਰੰਗਾ ਬੈਠਾ।
ਹੂੰ
ਕੀ ਉਹ ਦੱਸ ਗਏ ਜਿਹੜੇ ਗੁਰੂ ਦੇ ਨੇ ਉਹਨਾਂ ਨੂੰ ਕੋਈ ਡਲਾ ਨਹੀਂ ਸਕਦਾ। ਪਰ ਉਸ ਵੇਲੇ ਦੀਆਂ ਏਜੰਸੀਆਂ, ਉਸ ਵੇਲੇ ਦੀਆਂ ਸਰਕਾਰਾਂ, ਇਹ ਥੋੜਾ ਵੀ ਅੱਜ ਉਦੋਂ ਦੇ ਮਤਲਬ ਕੀ ਨਹੀਂ ਉਹਨਾਂ ਨੇ ਕੀ ਸੋਚਿਆ ਵੀ ਕਿੱਦਾਂ ਇਹਨਾਂ ਨੇ ਆਣ ਕੇ ਕਿੱਦਾਂ ਜੰਗਾਂ ਕੀਤੀਆਂ। ਉਹ ਪੋਲਿਟਿਕਸ ਚੱਲਦੀ ਆਈ ਜਿਹੜੀ ਹੁਣ ਤੱਕ ਵੀ ਚੱਲਦੀ ਆ, ਵੀ ਇਹਨਾਂ ਨੂੰ ਕਿਸ ਤਰ੍ਹਾਂ ਕਰਕੇ ਇਹਨਾਂ ਦੇ ਦਿਲ 'ਚ ਇੱਕ ਡਰ ਭੈ ਪੈਦਾ ਕੀਤਾ ਜਾ ਸਕਦਾ। ਵਜੀਦੇ ਨੇ ਲਾਇਆ ਜ਼ੋਰ, ਬਾਬਾ ਫਤਿਹ ਸਿੰਘ ਹੋਣਾ ਦੇ ਦਿਲ 'ਚ ਭੈ ਪੈਦਾ ਕਰੀਏ, ਡਰ ਪੈਦਾ ਕਰੀਏ, ਹੋਇਆ ਡਰ। ਅੱਜ ਦੀਆਂ ਸਰਕਾਰਾਂ ਲਾਉਂਦੀਆਂ ਨਹੀਂ। ਜਾਂਦਾ ਕੋਈ ਵਿਚਾਰਾ ਸਬਜ਼ੀ ਵੇਚਣ ਜਾਂਦਾ ਹੋਵੇ, ਉਹਨੂੰ ਚੱਕ ਕੇ ਅਗਲੇ ਮਾਰ ਦਿੰਦੇ, ਕਹਿੰਦੇ ਲੈ ਮੁਕਾਬਲਾ ਫਲਾਣੇ ਥਾਂ ਮੀਡੀਆ ਉਹਨਾਂ ਦਾ ਵੇ ਕਿੱਦਾਂ ਚੀਜ਼ ਚੀਜ਼ ਕਹਿਣ ਡਰ ਚ ਕੀ ਹੁੰਦਾ, ਛਵੀ ਕਦੀ ਖਰਾਬ ਹੋਣ ਦੀ।
ਆ ਤਿੰਨ ਮੁੰਡੇ ਹੋਰ ਇਹਨਾਂ ਨੇ ਐਨਕਾਊਂਟਰ ਕੀਤਾ ਯੂਪੀ ਦੇ ਵਿੱਚ।
ਅੱਛਾ ਜੀ, ਕਰਤਾ ਜੀ, ਚਲੋ ਸ਼ੁਕਰ ਆ, ਵਧਾਈਆਂ ਹੁਣ ਇਹਨਾਂ ਨੂੰ, ਹੈਂ, ਸ਼ੁਰੂ ਕਰਤਾ ਇਹਨਾਂ ਨੇ ਕੰਮ, ਆਪਣਾ ਆਪ ਦਿਖਾਉਣਾ ਨਹੀਂ ਉਹਨਾਂ ਨੇ।
ਹਾਂਜੀ ਹਾਂਜੀ।
ਸਾਨੂੰ ਤੇ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਉਹ ਲੜਕੇ ਹੀ ਉਹਨਾਂ ਦੇ ਸਰੀਰ ਤੇ ਦਾਗ ਹੀ ਕੋਈ ਨਹੀਂ,
ਨਾ ਉਹ ਸਿੱਖ ਨੇ
ਨਹੀਂ ਸਰੀਰ ਤੇ ਦਾਗ ਹੀ ਕੋਈ ਨਹੀਂ, ਮਤਲਬ ਕਿ ਜਿੱਦਾਂ ਕੋਈ ਗੋਲੀ ਦਾ ਮੁਕਾਬਲਾ ਜਿਹੜਾ ਹੁੰਦਾ ਨਾ ਜੀ,
ਬਣਾਇਆ ਖਾਲਿਸਤਾਨੀ ਆ, ਪਰ ਹੈ ਮੁੰਡੇ ਮੁੰਡੇ
ਪਰ ਖਾਲਸਤਾਨੀ ਇੱਕ ਮੇਰਾ ਵੀਰ ਚੇਤੇ ਰੱਖੋ, ਜਿਹੜਾ ਮੁਕਾਬਲਾ ਇਹ ਕਹਿਣ ਡੇ ਆ ਨਾ, ਇੱਕ ਹਥਿਆਰ ਖਾਲਿਸਤਾਨੀ ਨੂੰ ਫੜਾ ਦਿਓ ਫਿਰ ਮੁਕਾਬਲਾ ਕਰਨਾ। ਐਵੇਂ ਛਵੀ ਨਾ ਖਰਾਬ ਕਰਨ, ਖਾਲਸਾ ਹਰ ਪੱਖੋਂ ਪੂਰਾ ਵਾ। ਇਹ ਕੀ ਕਰਨ ਡੇ ਆ? ਇੱਕ ਛਵੀ ਖਰਾਬ ਕਰਨ ਡੇ ਆ। ਉਹ ਕਿਹੜੇ ਲੋਕ ਕੁਝ ਸਾਡੇ ਲੋਕ ਨਾਲ ਰਲੇ ਵੀ ਇਹਨਾਂ ਨੂੰ ਮਰਵਾਉਣਾ ਕਿੱਦਾਂ। ਉਹਨਾਂ ਨੂੰ ਉਹਨਾਂ ਨੇ ਕਿਹਾ ਤੁਹਾਨੂੰ ਇਹ ਗੱਡੀਆਂ ਕਾਰਾਂ ਸਹੂਲਤਾਂ ਵੱਖਰੀਆਂ, ਤੁਹਾਡੀਆਂ ਸਿਕਿਉਰਟੀਆਂ ਵੱਖਰੀਆਂ, ਤੁਹਾਡੀ ਹਵਾਲਾ ਨਹੀਂ ਕੋਈ ਵੇਖੂਗਾ, ਤੁਸੀਂ ਇਹਨਾਂ ਨੂੰ ਭੜਕਾਈ ਜੋ, ਅੱਧੇ ਕੋ ਪਾਰਟੀ ਨਾਲ ਜੁੜੇ, ਅੱਧੇ ਕੋ ਨਾਲ ਜੁੜੇ ਆ, ਪਰ ਇਹ ਸਾਰੇ ਦੋਵੇਂ ਸੈਂਟਰ ਤੇ ਆ, ਤਿੰਨੇ ਸੈਂਟਰ ਤੇ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਝਾੜੂ ਵਾਲੇ ਆ, ਭਾਵੇਂ ਕਾਂਗਰਸੀ ਆ। ਤੇ ਸੈਂਟਰ ਜਿਹੜੀ ਆ ਇਹਨਾਂ ਨੂੰ ਕੀ ਆ, ਇਹ ਕਿਹਦੇ ਥਰੂ ਆ? ਅੰਗਰੇਜ਼ਾਂ ਦੇ ਥਰੂ ਆ। ਹੈ ਮੁਗਲ ਰਾਜ ਦਾ ਖਤਮ ਥੋੜਾ, ਉਹਨਾਂ ਨੇ ਵੀ ਵੇਖਿਆ ਮੁਗਲ ਰਾਜ ਨੇ ਕਿਹਾ ਸਿੱਖ ਰਾਜ ਨਾ ਕਿਤੇ ਕਾਇਮ ਹੋਣ ਦਈਏ। ਜੇ ਹੋ ਗਿਆ ਤੇ ਇਹਨਾਂ ਦਾ ਸਾਡਾ ਭਾਈ ਰਾਜ ਵੀ ਮਰਦਾ ਸੀ, ਭਾਗ ਵੀ ਕਿ ਰਾਜ ਭਾਗ ਭੋਗਿਆ ਕਿੱਦਾਂ, ਸਾਡੇ ਰਾਜ ਵਿੱਚ ਕਿਸੇ ਦਾ ਮੁਕਾਬਲਾ ਨਹੀਂ ਹੋਇਆ। ਇਹ ਥੋੜਾ ਵੀ ਮੁਸਲਮਾਨਾਂ ਦੇ ਮੁਕਾਬਲੇ ਬਣਾਤੇ, ਨਹੀਂ ਜੀ ਇਹਨਾਂ ਨੇ ਸਾਡੇ ਦੇ ਜ਼ੁਲਮ ਕੀਤਾ, ਉਹਨਾਂ ਨੂੰ ਮਾਰ ਮਾਰ ਸੁੱਟਦੀ ਹੋਇਆ ਜੀ। ਉਹ ਕੀ ਅਸਲੀ ਖੂਨ ਦੀ ਨਿਸ਼ਾਨੀ, ਅਸਲੀ ਰਾਜ ਦੀ ਨਿਸ਼ਾਨੀ, ਅਸਲੀ ਘਰਿਆਨੇ ਦੀ ਨਿਸ਼ਾਨੀ ਤੇ ਉਹ ਬੁਜ਼ਦਿਲੀ ਦੀ ਨਿਸ਼ਾਨੀ ਜਿਹੜੇ ਏਦਾਂ ਮਾਵਾਂ ਦੇ ਪੁੱਤ ਮਾਰ ਦੇਣੇ। ਕੀ ਗੱਲ ਮਾਂ ਦੇ ਹਿਰਦੇ ਤੇ ਕੀ ਬੀਤ ਰਹੀ ਹੋਊਗੀ ਜਿਹਦਾ ਉਹਦੇ ਘਰ ਦੀ ਮੈਂ ਵੇਖੀ, ਕਹਿੰਦੀ ਉਹਨੂੰ ਤਾਂ ਨਾਂ ਲਿਖਣਾ ਪੈਸੇ ਕੀ ਗਿਣਨੇ ਨਹੀਂ ਆਉਂਦੇ।
ਬੰਦੇ ਦੀ ਬੰਦੇ ਦੀ ਵੈਲਿਊ ਨਹੀਂ ਕੋਈ।
ਜੇ ਉਹਨਾਂ ਨੇ ਗਲਤੀ ਹੋਈ ਆ ਕਿਸੇ ਤਰੀਕੇ ਨਾਲ, ਕਿੰਨਾ ਕੁ ਘੇਰਾ ਹੋ ਗਿਆ ਜੀ, ਥੋੜਾ ਪਿੱਛੇ ਗੋਲੀ ਚੱਲ ਗਈ, ਗੋਲੀ ਦੀ ਮਾਰ ਕੇ ਨਹੀਂਗਾ, ਕਿਸੇ ਤਰੀਕੇ ਨਾਲ ਫੜ ਲਓ। ਦੂਜਿਆਂ ਨੂੰ ਫੜਨਾ ਹੋਵੇ ਜਦੋਂ ਆਪਣਿਆਂ ਨੂੰ, ਸਿੱਧੀ ਗੱਲ ਆ। ਜੇ ਤੇ ਅਸੀਂ ਕਹਿ ਦਈਏ ਓਦਾਂ ਕੋਈ ਹਿੰਦੂ ਆ ਤੇ ਉਹ ਕਹਿੰਦਾ ਨਹੀਂ ਜੀ, ਉੱਥੇ ਵੀ ਤੁਸੀਂ ਹਿੰਦੂ ਅਗਰਵਾਦੀ ਆ ਕਿਉਂ ਨਹੀਂ ਕਹਿੰਦੇ?
ਇਹਦੇ ਚੀਜ਼ ਇੱਕ ਚਲਾ ਰਹੇ ਜਿੱਦਾਂ ਵੀ ਖਾਲਸੇ ਨੂੰ ਖਾਲਸਾ ਨਹੀਂ, ਮੈਂ ਅੱਗੇ ਵੀ ਕਹਿੰਦਾ ਮੀਡੀਆ ਵਾਲਿਆਂ ਨੂੰ ਜ਼ਬਾਨ ਬੰਦ ਕਰਨ, ਖਾਲਸੇ ਦਾ ਸ਼ਬਦ ਵਾ, ਤੁਸੀਂ ਖਾਲਸੇ ਨੂੰ ਗਾਲਾਂ ਕੱਢਣ ਤੇ ਭੰਡਣ ਡੇ ਜੇ। ਇਹ ਉਸ ਵੇਲੇ ਵਜੀਦੇ ਦਾ ਜਿਹੜਾ ਮੀਡੀਆ ਉਹ ਵੀ ਰੌਲਾ ਪਾਉਂਦਾ ਸੀ। ਫਿਰ ਦੂਜਾ ਵੇਖੋ ਇਹਨਾਂ ਦੀ ਪੋਲਿਟਿਕਸ ਕੀ ਸੈਂਟਰ ਦੀ ਸਰਕਾਰਾਂ ਦੀ ਚੱਲਣੀ। ਇਹਨਾਂ ਨੇ ਨਾ ਦੂਜਿਆਂ ਨੂੰ ਸ਼ਹਿ ਦੇ ਦੇ ਕੇ, ਆਪਣੀ ਸਿਕਿਉਰਿਟੀ ਦੇ ਦੇ ਕੇ ਜਿਸ ਤਰ੍ਹਾਂ ਵੀ ਸਿੱਖਾਂ ਨੂੰ ਦਬਾਇਆ ਜਾਵੇ, ਦੂਜੇ ਧਰਮਾਂ ਦੇ ਕੁਝ ਸਾਡੇ ਨਾਲ ਰਲ ਜਾਣੇ, ਤੁਸੀਂ ਕੌਣ ਹੁੰਦੇ ਇਹ ਗੱਲਾਂ ਕਹਿਣ ਵਾਲੇ? ਭਾਈ ਅਸੀਂ ਤੁਹਾਨੂੰ ਕਹਿੰਦੇ ਨਹੀਂ, ਜਿਹਨੇ ਆਪਣਾ ਦੀਨ ਹੀ ਛੱਡਤਾ, ਧਰਮ ਹੀ ਛੱਡਤਾ, ਅਸੀਂ ਉਹਨਾਂ ਨੂੰ ਕੀ ਕਹਿਣਾ, ਕਹਿ ਸਕਦੇ ਆ? ਹੈਂ, ਦੀਨ ਗਵਾਇਆ ਦੁਨੀ ਸੋ ਦੂਰ ਨਾ ਚੱਲਿਆ ਸਾਥ। ਅਸੀਂ ਕੀ ਨਾ ਇਹਨਾਂ ਨੇ ਦੁਨੀਆ ਪਿੱਛੇ ਲਾ ਕੇ ਆਪਣਾ ਜਿਹੜਾ ਧਰਮ ਹੀ ਛੱਡ ਸਕਦੇ ਛੱਡ ਗਏ ਆ, ਜਿਹੜੇ ਇੱਕ ਖੰਘ ਦਾ ਕਰਕੇ ਹੈ, ਇੱਕ ਬੁਖਾਰ ਦਾ ਕਰਕੇ ਜਿਹੜੇ ਗੁਰੂ ਨੂੰ ਛੱਡੀ ਜਾਂਦੇ ਆ, ਅਸੀਂ ਉਹਨਾਂ ਕੋਲ ਕੀ ਲੈਣਾ?
Punjab ਦੇ ਲੋਕ ਬੋਲੇ ਨਹੀਂ, ਜਮਾਂ ਹੀ ਕਾਊਂਟਰ ਹੋਇਆ, ਮੁੰਡੇ ਮਾਰ ਰਹੇ Punjab ਦੇ।
ਭਾਜੀ ਇਹਨਾਂ ਦੇ ਬਾਰੇ ਬੋਲਣਗੇ ਉਹ ਜਿੰਨਾ ਕੋ ਗੁਰੂ ਮਹਾਰਾਜ ਦਾ ਭੈ ਵਾ, ਕਿਹੜਾ ਬੋਲੂਗਾ? ਸਾਰਾ ਕੁ ਤੁਹਾਨੂੰ ਦੱਸਿਆ ਨਹੀਂ, ਸਾਰਾ ਕੁਝ ਚੱਲਣ ਡਿਆ ਵਾ ਉੱਥੇ, ਕਿਉਂਕਿ ਸਿੱਖ ਰਾਜ ਕਿੱਦਾਂ ਖਤਮ ਹੋਇਆ ਉਹਨਾਂ ਨੂੰ ਪਤਾ ਵੀ ਜੇ ਸਿੱਖ ਰਾਜ ਬਣ ਗਿਆ ਨਾ, ਇਹ ਵਰਲਡ ਦੇ ਰਾਜ ਹੋਣਾ, ਇਹਦੇ ਵਿੱਚ ਕੋਈ ਦੁਖੀ ਵੀ ਨਹੀਂ ਹੋਣਾ। ਪਰ ਇਹਦੇ ਵਿੱਚ ਉਹ ਮਲੇਛ ਜੇ ਉਹਨਾਂ ਨੇ ਆਪਣੇ ਪੈਦਾ ਕਰ ਦੇਣੇ ਆ, ਜਿਹੜੇ ਅੱਜ ਕੱਲ ਦੇ ਕਲਯੁਗੀ ਰਾਜੇ ਆ, ਇਹਨਾਂ ਨੇ ਕਰਨਾ ਉਹ ਜਿਹੜੇ ਬੰਦੇ ਪੈਦਾ ਕਰਨੇ ਉਹਨਾਂ ਕੋਲ ਰੌਲਾ ਹੀ ਪਵਾਉਣਾ, ਉਹਨਾਂ ਕੋਲ ਕੋਈ ਕੰਮ ਨਹੀਂ ਕਰਾਉਣਾ। ਚਾਹੇ ਕੋਈ ਕੰਮ ਦੱਸ ਦੇਣ, ਕੋਈ ਮਰਦਾਂ ਵਾਲਾ ਕੰਮ ਕੀਤਾ, ਕਿਤੇ ਗਰੀਬ ਦੇ ਬੱਚੇ ਲਈ ਹਸਪੀਟਲ ਦੇ ਵਿੱਚ ਇਲਾਜ ਹੋਇਆ ਹੋਵੇ, ਜਲੀਲ ਜ਼ਰੂਰ ਕੀਤਾ ਤੁਸੀਂ, ਵੋਟਾਂ ਲੈ ਲੈ ਕੁੱਟੇ ਜ਼ਰੂਰ ਆ ਹੋਇਆ ਜੀ। ਪਰ ਇੱਕ ਗੱਲ ਮੇਰੇ ਵੀਰਾ ਚੇਤੇ ਰੱਖੀ, ਬਾਬਾ ਫਤਿਹ ਸਿੰਘ ਹੁਣੀ ਦੱਸ ਗਏ ਸੀ ਵੀ ਭਾਈ ਚੇਤੇ ਰੱਖਿਓ, ਬਾਬਰ ਕਿਆਂ ਦੇ ਤੇ ਬਾਬਿਆਂ ਦੀ ਕੀ ਟੱਕਰ ਚੱਲਦੀ ਰਹਿਣੀ ਆ। ਫੇਰ ਕੀ ਆਇਆ ਸੀ ਵਿੱਚ ਸਮਾਂ ਆਇਆ ਸੀ ਸਿੱਖ ਰਾਜ ਤੋਂ ਪਹਿਲਾਂ ਸਿਰਾਂ ਦੇ ਮੁੱਲ ਪਏ ਸੀ, ਉਦੋਂ ਹੀ ਮੁਗਲ ਚੱਕ ਚੱਕ ਸਿਰ ਵੱਢੀ ਜਾਂਦੇ ਸੀ।
ਹੂੰ ਹੂੰ
ਉਹਨਾਂ ਨੇ ਤੇ ਜਨਾਨੀਆਂ ਦੇ ਛੋਟੇ ਛੋਟੇ ਜਨਾਨੀਆਂ ਦੇ ਵੀ ਸਿਰ ਵੱਢਣੇ ਸ਼ੁਰੂ ਕਰਦੇ, ਅੰਦਾਰੀਆ ਸਿੱਖ ਵਾ
ਹੁਣ ਵੀ ਤਾਂ ਮੁੱਲ ਹੀ ਮੁੱਲ ਹੀ
ਹੈ, ਇਹੋ ਚੀਜ਼ ਆ। ਪਰ ਕਿਉਂ ਕਿਹੜੇ ਪੁਲਿਸ ਵਾਲੇ ਲੈ ਕੇ ਗਏ, ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕਿੱਦਾਂ ਐਨਕਾਊਂਟਰ ਹੋ ਗਿਆ। ਉਹ ਕਹਿੰਦੇ ਗੱਡੀ ਤੇ ਗਏ, ਕੰਮ ਤੇ ਗਏ, ਹਨਾ ਜੀ। ਇੱਥੇ ਚੀਜ਼ ਦਾ ਕਿੰਨੇ ਕਿੰਨੇ ਕੁ ਮਰਵਾ ਲਓਗੇ? ਅੱਜ ਉਹਦੀ ਵਾਰੀ, ਕੱਲ ਨੂੰ ਮੇਰੀ ਆ, ਪਰਸੋਂ ਨੂੰ ਤੇਰੀ ਆ।
ਸੱਤਰ ਪਰਸੈਂਟ ਬਾਬਾ ਜੀ ਦੁਨੀਆ ਬਾਹਰ ਆ, ਸੱਤਰ ਸੱਤਰ ਪਰਸੈਂਟ ਦੁਨੀਆ ਬਾਹਰ ਆ।
ਹੈ ਮੁੰਡੇ ਅੱਧੇ ਤੇ ਸਾਡੇ ਨਸ਼ਿਆਂ 'ਚ ਮਾਰਤੇ। ਹਾਂਜੀ,
ਹਾਂਜੀ, ਦਸ ਪਰਸੈਂਟ ਉਦਾਂ ਹੀ ਗੁਰੂ ਘਰਾਂ 'ਚ ਹੀ ਆ।
ਗੁਰੂ ਘਰਾਂ 'ਚ ਹਨਾ, ਵੀਹ ਪਰਸੈਂਟ ਤੀਹ ਪਰਸੈਂਟ ਗੁਰੂ ਘਰ 'ਚ, ਹਾਂਜੀ, ਦਸ ਵੀਹ ਪਰਸੈਂਟ ਸਾਡੀ ਬਾਹਰ ਚੱਲ ਗਈ ਜਿਹੜੀ ਹੈ ਨਾ, ਤੇ ਜਿਹੜੇ ਸਾਡੇ ਅੱਧੇ ਇਹਨਾਂ ਨੇ ਦਸ ਅੱਧੇ ਪਾਤੇ ਜੇਲ੍ਹਾਂ 'ਚ ਤੇ ਦਸ ਪਰਸੈਂਟ ਹੀ ਉਹ ਲਾਤੇ ਨਸ਼ਿਆਂ ਤੇ ਲਾਤੇ ਨਾ ਜੀ।
ਹਾਂ, ਦੇ ਦਸ ਪਰਸੈਂਟ
ਤੇ ਜਿਹੜੇ ਬੱਚੇ ਸਾਡੇ ਮਰਦ ਦੀ ਕਿਰਪਾ ਨਾਲ ਇੱਕ ਅੱਧਾ ਪਰਸੈਂਟ, ਉਹ ਕੀ ਉਹਨਾਂ ਨੂੰ ਕੀ ਕਰਤਾ ਇੱਥੇ ਬੇਰੁਜ਼ਗਾਰ, ਉਹ ਵਿਚਾਰੇ ਉਹਨਾਂ ਦੇ ਘਰੋਂ ਬੇਘਰ ਹੈ, ਉਹਨਾਂ ਨੇ ਕੀ ਕਰਾਤਾ ਜੀ, ਇੱਕ ਇੱਕ ਨੇ ਕਾਨੂੰਨ ਬਣਾਤਾ ਤਲਾਕ, ਉਹਨਾਂ ਵਿਚਾਰਿਆਂ ਦੇ ਘਰ ਤਲਾਕ ਹੋਣ ਡੇ ਆ।
ਹੁਣ ਬਾਬਾ ਜੀ ਰਾਜਸਥਾਨ ਦੇ ਵਿੱਚ ਹਰ
ਤਲਾਕ ਦਾ ਕਾਨੂੰਨ ਤੇ ਬਣਾਇਆ, ਕੋਈ ਵੇਖੋ ਤਲਾਕ ਹੋਣ ਕਹਿੰਦੇ ਆ ਘਰ ਦੇ ਵਿੱਚ ਕੰਮ ਕਾਰ ਨਹੀਂ, ਸਰਕਾਰ ਨਾਲ ਕੰਮ ਦਾ ਵੀ ਕਾਨੂੰਨ ਬਣਾਵੇ, ਅਸੀਂ ਕੰਮ ਵੀ ਦਿੰਨੇ ਆ, ਜੇ ਕੰਮ ਨਹੀਂ ਕਰਦਾ ਫੇਰ ਸਾਡੇ ਨਾਲ ਆਵੇ, ਫੇਰ ਅਸੀਂ ਤਲਾਕ ਕਰਾਂਗੇ।
ਹੂੰ
ਇਹ ਨਹੀਂ ਸੋਚ ਹੁੰਦੀ, ਇਹ ਪੜ੍ਹਿਆ ਲਿਖਿਆ ਦੀ ਸੂਝਵਾਨਾਂ ਦੀ ਹੁੰਦੀ ਆ।
ਹੂੰ
ਤਲਾਕ ਇਹਨਾਂ ਚੀਜ਼ਾਂ ਦਾ ਸ਼ਬਦ ਪਤਾ ਕੀ ਆ ਵੀਰੇ, ਇਹ ਨਾ ਹੁਣ ਅੱਜ ਸਾਡੇ ਕਹੀ ਜਾਂਦੇ ਆ ਜਿਹੜੇ ਕਹਿੰਦੇ ਵੀ ਫਲਾਣੇ ਨੇ ਇੱਕ ਹੋਰ ਚੱਲਦਾ ਧਰਮ ਛੱਡਣ ਦਾ ਹਨਾ ਜੀ, ਛੱਡੀ ਜਾਂਦੇ ਆ, ਇਹ ਬੜਾ ਚੱਲਣ ਡਿਆ। ਤੁਸੀਂ ਵੀ ਸੁਣਿਆ ਹੋਣਾ ਵੀਰ ਜੀ, ਇਹ ਬੜੇ ਬੜੇ ਜਣੇ ਆਪਣਾ ਧਰਮ ਛੱਡੀ ਜਾਂਦੇ ਆ। ਵੀਰ ਉਹ ਲੋਕ ਧਰਮ ਛੱਡਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਬਹੱਤਰ ਫਿਰਕੇ ਇਸਲਾਮ ਧਰਮ ਦੇ ਆ ਨਾ ਜੀ।
ਹੂੰ
ਚਲੋ ਬਾਬਾ ਫਤਿਹ ਸਿੰਘ ਹੋਣਾ ਨੇ ਇੱਕ ਪੱਖ ਵੀ ਪੈਰ ਡਲਾਇਆ, ਧਰਮ ਛੱਡਿਆ।
ਹੂੰ
ਕਦੀ ਜੂਠਾ ਪਾਣੀ ਪੀਣਾ, ਇਹ ਕਿਹਨਾਂ ਦਾ ਕੰਮ ਹੁੰਦਾ?
ਹੂੰ
ਜਿਹੜੇ ਗੁਰੂ ਦੇ ਆ ਨਾ, ਉਹ ਬੰਦ ਬੰਦ ਕਟਵਾ ਲੈਂਦੇ, ਧਰਮ ਨਹੀਂ ਛੱਡਦੇ।
ਹੂੰ
ਕਹਿੰਦੇ ਬਣ ਗਏ, ਮੈਂ ਸ਼ੁਕਰ ਆ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਆਹ ਦੀਨ ਨਹੀਂ, ਇਹਨਾਂ ਦਾ ਆਹ ਮਜ਼ਹਬੀ, ਇੰਨੀ ਜਲਦੀ ਗੁਰੂ ਨੂੰ ਭੁੱਲ ਕੇ ਤੇ ਛੱਡ ਸਕਦੇ ਆ। ਪਹਿਲਾਂ ਕਿਹੜਾ ਸੀ ਜੀ, ਫੇਰ ਆਪਣੇ ਨਾਮ ਹੀ ਚੇਂਜ ਕਰ ਲੈਣਾ, ਸਹੀ ਹੈ ਨਾ ਜੀ। ਫਿਰ ਪਤਾ ਲੱਗਦਾ ਵਾਕਿਆ ਵੀ ਪੂਰੇ ਤੁਰ ਪਏ ਆ। ਫਿਰ ਜਿੱਦਾਂ ਦਾ ਈਸਾ ਮਸੀਹ ਸੀ ਨਾ ਜੀ, ਉਹੋ ਜਿਹੇ ਹੋ ਕੇ ਵੀ ਦੱਸਣ।
ਹੂੰ ਆ ਚੰਗੇ ਭਲੇ ਸਰਦਾਰ ਟੈਲੀਆਂ ਲੈ ਕੇ ਤੁਰੇ ਉਹਨਾਂ ਦੇ ਜਸ਼ਨ ਮਨਾਉਂਦੇ।
ਮੀਰ ਮੇਰੇ ਮੈਂ ਕਹਿੰਦਾ ਜੇ ਈਸਾ ਮਸੀਹ ਵਰਗੇ ਹੋਣ ਦੱਸਣ, ਈਸਾ ਮਸੀਹ ਦੇ ਮੂੰਹ ਤੇ ਦਾੜਾ ਨਹੀਂ, ਉਹ ਰੱਬ ਦੀ ਰਜ਼ਾ 'ਚ ਨਹੀਂ
ਹਾਂ, ਨਹੀਂ ਉਹ ਆਪਣੇ ਪੇ ਵਰਗੇ ਹੋਣ ਨਾ, ਉਹ ਪੱਗਾਂ ਕਿਉਂ ਬੰਨ੍ਹਦੇ ਨੇ ਵੇ?
ਹੈਂ।
ਨਕਲ ਫੇਰ ਸਾਡੀ ਕਰਦੇ ਨੇ ਉਹ ਸਿੱਖਾਂ ਦੀ,
ਉਹ ਪਤਾ ਕੀ, ਇੱਕ ਨਾ ਜਿੱਦਾਂ ਚੱਲਦਾ ਹੁੰਦਾ ਵੀ ਜਿੱਦਾਂ ਜਿੱਦਾਂ ਨਾ ਮਸ਼ਹੂਰੀ ਕਰਨੀ ਹੋਵੇ ਨਾ ਕਿਸੇ ਚੀਜ਼ ਦੀ, ਵੀ ਆਹ ਵੇਖੋ ਸਰਦਾਰ ਵੀ ਤੁਰੇ ਆ, ਹੈਂ, ਵੀ ਇਹ ਵੀ ਤੁਰੇ, ਇਹਨਾਂ ਨੂੰ ਗੁਰੂ ਕੋ ਨਹੀਂ ਮਿਲਿਆ, ਸਾਡੇ ਨਾਲ ਜੁੜੇ ਆ, ਐ ਜੋ ਕਰਕੇ ਕੀ ਇੱਕ ਉਹਨਾਂ ਦੀ ਮਤਲਬ ਇਹਨਾਂ ਲਈ ਵੇਖ ਕੇ ਵੀ ਖਿੱਚ ਆਵੇ, ਵਾਕਿਆ ਹੀ ਯਾਰ ਆ ਸਰਦਾਰ ਪੱਗ ਵਾਲਾ ਵੀ ਜਾਣ ਡਿਆ, ਅਸੀਂ ਵੀ ਜਾਈਏ।
ਜਿੱਦਾਂ ਉਹਨਾਂ ਦਾ ਪਿਓ। ਹਾਂ ਹਾਂ
ਪਰ ਇਹ ਗੱਲ ਚੇਤੇ ਰੱਖੇ, ਉਹ ਸਰਦਾਰ ਜਾ ਰਿਹਾ ਜਿਹਦੇ ਪੱਲੇ ਕੱਖ ਨਹੀਂ, ਜਿਹਦਾ ਦੀਨ ਹੀ ਹੈ ਨਹੀਂ, ਜਿਹੜਾ ਮਰ ਚੁੱਕਾ ਉਹ ਨਹੀਂ ਕਦੀ ਜਾਂਦਾ। ਜਿਹੜਾ ਗੁਰੂ ਦਾ ਕਹਿੰਦਾ ਨਹੀਂ ਭਾਈ ਈਸਾ ਮਸੀਹ ਸਾਡਾ ਮਿੱਤਰ ਆ, ਕੋਲ ਬੈਠਾ ਆ, ਕਿਉਂ ਜਦੋਂ ਚੌਂਕੜਾ ਲੱਗੂਗਾ ਨਾ ਬੰਦਗੀ ਦੀ ਰਾਹ ਤੇ ਤੁਰਾਂਗੇ, ਉੱਥੇ ਈਸਾ ਮਸੀਹ ਆਪਣੇ ਆਪ ਆਊਗਾ।
ਹੂੰ
ਕੌਣ ਕਹਿੰਦਾ ਨਹੀਂ ਆਊ ਯਿਸੂ ਮਸੀਹ? ਨਹੀਂ ਆਊਗਾ। ਜਿੱਥੇ ਬੰਦਗੀ ਵਾਲੀ ਰੂਹਾਂ ਬੈਠੀਆਂ ਹੋਣਗੀਆਂ ਇਹਨਾਂ ਕੋ ਆਊਗਾ, ਜਿਹੜੇ ਛਾਲਾਂ ਪੈਂਦੀਆਂ, ਜਿਹੜੇ ਟੱਪੀ ਜਾਂਦੇ ਇਹਨਾਂ ਕੋ ਆਊਗਾ ਕਿ ਜਿਹੜੇ ਚੌਂਕੜਾ ਲਾ ਕੇ ਬੈਠੇ ਆ?
ਬਿਲਕੁਲ ਬਿਲਕੁਲ। ਉਹ ਡਰਾਮਾ ਡਰਾਮਾ ਕਰੀ ਜਾਂਦੇ ਉਹ।
ਨਹੀਂ, ਜਿਹੜੇ ਚੌਂਕੜਾ ਲਾ ਕੇ ਬੈਠੇ ਵੀਰ ਮੇਰਾ ਉਹਨਾਂ ਕੋ ਹੋਣਾ, ਭਾਵੇਂ ਇਹਨਾਂ 'ਚ ਵੀ ਹੈਗੇ ਬੰਦਗੀ ਵਾਲੀਆਂ ਰੂਹਾਂ ਹੋਣਗੀਆਂ, ਜਿਹੜੇ ਸਿਰਫ ਸਿਰਫ ਉਹਨਾਂ ਨੂੰ ਪਤਾ ਵੀ ਹਾਂ ਵੀ ਰੱਬ ਦੇ ਘਰ ਦਾ ਫਰਮਾਨ ਆ।
ਹਾਂ, ਨਹੀਂ ਜਿਹੜੇ ਸਿੱਖ ਪੱਗ ਬੰਨ੍ਹ ਕੇ ਬਾਬਾ ਜੀ ਜਾਂਦੇ ਆ, ਉਹਨਾਂ ਨੂੰ ਕੋਈ ਨਿਹੰਗ ਜਥੇਬੰਦੀ ਵੱਲੋਂ ਜਾਂ ਕਿਸੇ ਵੱਲੋਂ ਕੋਈ ਰੋਕ ਟੋਕ ਹੀ ਨਹੀਂ ਹੈਗੀ।
ਰੋਕ ਟੋਕ ਕੀ ਪਤਾ ਕੀ, ਉਹਨਾਂ ਨੂੰ ਜਦੋਂ ਸਰਕਾਰ ਨੇ ਸਹੂਲਤ ਦਿੱਤੀ ਆ, ਤੁਹਾਨੂੰ ਪਤਾ ਚੁਰਾਸੀ ਤੋਂ ਬਾਅਦ ਤੁਹਾਨੂੰ ਮਾਰਿਆ ਨਹੀਂ ਆ, ਹਨਾ ਜੀ।
ਹਾਂ ਹੂੰ
ਗੋਲੀ ਦਾ ਰੂਟ ਬਦਲਤਾ, ਅੱਗੇ ਗੋਲੀ ਬੰਦੂਕ ਦੀ, ਹੁਣ ਗੋਲੀ ਮੈਡੀਕਲ ਦੀ ਵੀ ਆ। ਮੈਡੀਕਲ ਦੀ ਗੋਲੀ ਲਾਤੀ ਆ ਹਰ ਇੱਕ ਨੂੰ, ਲਾਤੀ ਨਾ ਜੀ,
ਹਰ ਪਿੰਡ 'ਚ ਮੁੰਡਾ ਰਾਤ ਨੂੰ ਮੈਡੀਕਲ ਦੀ ਐਡਨੋਕ ਦੀ ਗੋਲੀ ਲੱਭਦੇ ਨੇ ਬਾਬਾ ਜੀ, ਚੰਗੇ ਭਲੇ ਮੁੰਡੇ।
ਲੱਗੀ ਹੈ ਨਾ ਜੀ, ਬਦਲਦਾ ਨਾ ਜੀ ਰੂਟ ਬਦਲਦਾ, ਮਕਸਦ ਉਹੀ ਆ।
ਹਾਂ ਹਾਂ
ਅੱਗੇ ਜਾ ਕੇ ਕਿਉਂ ਜੇ ਗੋਲੀ ਮਾਰਦੇ ਜਨਤਾ ਭੁੜਕਦੀ, ਰੌਲਾ ਪਾਉਂਦੀ, ਉਹਨਾਂ ਨੇ ਉਹ ਚੀਜ਼ ਬਦਲਤੀ, ਕਿਉਂਕਿ ਉਹਨਾਂ ਦੇ ਵੀ ਇੱਕ ਬੈਠੇ ਵਿਦਵਾਨ ਬੈਠੇ, ਸੂਝਵਾਨ ਬੈਠੇ।
ਹੂੰ ਹੂੰ
ਹੁਣ ਜਿੱਦਾਂ ਯੂਪੀ ਵੇਖੋ, ਉਹਨਾਂ ਦੇ ਮੂਰਖਾਂ ਨੇ ਇੰਨਾ ਦਿਮਾਗ ਨਹੀਂ ਕੰਮ ਕੀਤਾ, ਜਦੋਂ ਤੁਸੀਂ ਮੁਕਾਬਲਾ ਕਾਂਡੇ ਪਤੰਦਰ ਉਹ ਫੋਟੋਆਂ ਉਹਨਾਂ ਦੇ ਪਹਿਲਾਂ ਕੱਪੜੇ ਦੇ ਖਿੱਚਣੀਆਂ, ਫੇਕ ਨੇ ਮਾਰਤਾ।
ਹੂੰ
ਯਾਰ ਕੋਈ ਹਾਂ ਦਾ ਨਾਰਾ ਤੇ ਮਾਰੋ, ਉੱਥੇ ਤੇ ਮਲੇਰ ਕੋਟਲੇ ਨੇ ਵੀ ਮਾਰਤਾ ਸੀ, ਹੈਂ।
ਫੇਰ ਮੁਸਲਮਾਨ ਸੀ ਉਹ,
ਉਹ ਤੁਹਾਨੂੰ ਵੀ ਹੋਇਆ, ਹੁਣ ਤੇ ਤੁਸੀਂ ਕਿੰਨਾ ਸਾਡੇ ਰਾਜ ਭਾਗ ਹੁਣ ਤੇ ਬੋਲ ਪੋ।
ਘਰਾਂ 'ਚ ਹੀ ਬਾਹਰ ਤੇ ਬਾਬਾ ਜੀ ਉਹਨਾਂ ਨੇ।
ਕੀ ਕੀ ਆ, ਇੱਕ ਉਹਨਾਂ ਨੇ ਡਰ ਭੈ ਪੈਦਾ ਕਰਦੇ ਵੀ Punjab ਦੇ ਵਿੱਚ ਇਹੋ ਜਿਹੀ ਨਸਲ ਨਾ ਪੈਦਾ ਹੋਵੇ ਯੋਧੇ ਵਾਲੀ, ਖਿਮਾ ਕਰਨਾ ਯੋਧੇ ਵਾਲੀ ਨਸਲ ਕਦੀ ਇਹ ਖਤਮ ਕਰ ਹੀ ਨਹੀਂ ਸਕਦੇ।
ਹੂੰ ਹੂੰ
ਕਿਉਂ? ਇਹ ਬਾਬਾ ਫਤਿਹ ਸਿੰਘ ਹੋਣਾ ਦੀ ਵੰਸ਼ ਦੇ ਆ, ਉਹਨਾਂ ਦੇ ਉਹਨਾਂ ਨੇ ਸਾਨੂੰ ਜਾਗ ਲਾਈ ਆ।
ਹੂੰ ਹੂੰ
ਵੀਰੋ, ਜੇ ਸਰੀਰ ਛੱਡਣਾ ਵੀ ਪੈ ਗਿਆ ਨਾ ਤੇ ਮਿੰਟ ਨਾ ਲਾਇਓ, ਪਰ ਗੁਰੂ ਪਿਤਾ ਨੂੰ ਕਦੀ ਪਿੱਠ ਨਾ ਦਿਖਾਇਓ। ਤੇ ਅੱਜ ਜਿਹੜੇ ਹੁਣ ਤੁਸੀਂ ਕਹਿੰਦੇ ਨਾ ਪੱਗ ਵਾਲੇ, ਇਹ ਕੌਣ ਆ? ਜਿੱਥੇ ਮਾਰੇ ਕਹਿੰਦੇ ਆ ਬੇਮੁਖ ਹੋਏ ਰਾਮ ਤੇ ਹੈ, ਜੋ ਸਿੱਖ ਸਤਿਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ।
ਲੱਗਣ ਜਨਮ ਵਿਯੋਗ
ਭਾਈ ਜਿੱਥੇ ਮਰਜ਼ੀ ਨਰਜਨ ਮੁਕਤੀ ਹੈ ਨੀ, ਇਹ ਜੋ ਮਰਜ਼ੀ ਜੇ ਇਹਨਾਂ ਦੀ ਬਾਈਬਲ 'ਚ ਵੀ ਲਿਖਿਆ, ਸਾਨੂੰ ਵੀ ਗੁਰੂ ਪਾਤਸ਼ਾਹ ਨੇ ਉਪਦੇਸ਼ ਕੀਤੇ ਆ, ਇਹਨੇ ਵੀ ਸਾਨੂੰ ਨਹੀਂ ਕੀਤੇ।
ਹੂੰ
ਸਹੀ ਹੈ ਜੀ। ਜੇ ਬਾਈਬਲ ਵੀ ਕਹਿੰਦੇ ਨਾ ਵੀ ਇਹ ਕਹਿੰਦੀ ਆ, ਤਾਂ ਗੁਰੂ ਪਾਤਸ਼ਾਹ ਵੀ ਸਾਨੂੰ ਹੁਕਮ ਕਰਦੇ ਆ। ਇਹ ਭਾਈ ਸਾਰਿਆਂ ਦੇ ਪੜ੍ਹ, ਸਾਰਿਆਂ ਨੂੰ ਸੁਣੋ, ਮੰਨਣੀ ਅਕਾਲ ਪੁਰਖ ਦੀ ਆ।
ਬਾਬਾ ਜੀ ਇੰਜ ਲੱਗਦਾ ਇੱਕ ਪਾਸੇ ਸਿੱਖ ਕਮਜ਼ੋਰ ਹੋ ਰਹੇ ਆ, ਦੂਜੇ ਪਾਸੇ ਜਦੋਂ ਹੁਣ ਆਪਾਂ ਬਾਬਾ ਫਤਿਹ ਸੇ ਫਤਿਹਗੜ੍ਹ ਸਾਹਿਬ ਦੇਖਿਆ ਨਾ ਵੀ ਵੇਰਵਾ ਇਕੱਠਾ ਕੀਤਾ ਵੀ ਸੰਗਤ ਦਾ, ਤੇ ਉਹ ਦਿਨੋਂ ਦਿਨ ਵੱਧ ਰਿਹਾ ਵਾ।
ਹਾਂ ਹੂੰ ਹਾਂਜੀ ਹਾਂਜੀ।
ਇਹ ਇਹ ਕੀ ਚੱਕਰ ਆਵੇ?
ਪਤਾ ਕੀ ਹੈ ਜੀ, ਗੁਰੂ ਪਾਤਸ਼ਾਹ ਕਿਰਪਾ ਕਰੇ। ਤੈਨੂੰ ਪਤਾ ਜਦੋਂ ਪਿੱਛੇ ਜੇ ਰੌਲਾ ਪਾਏ ਸਿੱਖ ਕਹਿੰਦੇ ਖਤਮ ਹੋ ਗਏ ਹਨਾ, ਗਰਜਾ ਸਿੰਘ ਬੋਤਾ ਸਿੰਘ ਨੂੰ ਕੀ ਕਹਿੰਦੇ ਸੀ, ਖਤਮ ਹੋ ਗਏ।
ਹੂੰ ਹੂੰ
ਦੱਸਤਾ ਇਹਨਾਂ ਨੇ ਹੈਗੇ ਆ। ਤੁਹਾਨੂੰ ਦੱਸਿਆ ਨਾ, ਸ਼ੁੱਧ ਜਦੋਂ ਜਾਂਦਾ ਨਾ, ਸ਼ੁੱਧ ਜਿਹੜੇ ਹੁੰਦੇ ਨਾ ਗੁਰੂ ਦੇ, ਉਹ ਜਦੋਂ ਗੁਰੂ ਦੀ ਪਾਤਸ਼ਾਹ ਦੀ ਕਿਰਪਾ ਨਾਲ, ਗੁਰੂ ਕਲਗੀਧਰ ਦੀ ਕਿਰਪਾ ਨਾਲ ਬੈਠੇ ਆ, ਵੇਖਣ ਡਏ ਆ ਕੀ ਕਰਦੇ ਆ।
ਹੂੰ ਹੂੰ
ਆ ਜਿਹੜੇ ਕਹਿੰਦੇ ਸੀ, ਜਿਹੜੇ ਉਦੋਂ ਪਜਾਮੇ ਕੁੜਤੇ ਵਾਲੇ ਰੌਲਾ ਪਾਉਂਦੇ ਸੀ, ਪਾਤਸ਼ਾਹ ਸਾਨੂੰ ਕਦੋਂ ਮੌਕਾ ਮਿਲੂ, ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਮਾਰੇ ਕਹਿੰਦੇ ਕਲਯੁਗ ਵਿੱਚ ਤੁਹਾਨੂੰ ਦਵਾਂਗੇ ਓਏ, ਵੇਖਾਂਗੇ ਕੀ ਕਰਦੇ ਆ, ਬੜੀਆਂ ਤੁਸੀਂ ਹੁਣ ਕਰਦੇ। ਕਿਉਂ ਗੁਰੂ ਪਾਤਸ਼ਾਹ ਜਿਹੜੇ ਜਦੋਂ ਫਿਰ ਬਚਨ ਕਰਦੇ ਡਾਢੇ ਕਰਦੇ ਹੁੰਦੇ, ਦੱਸ ਦਿੰਦੇ ਹੁੰਦੇ ਸੀ, ਕਹਿੰਦੇ ਫੇਰ ਵੇਖ ਲਾਂਗੇ, ਹੁਣ ਵੇਖ ਲਾ ਕੀ ਕਰਦੇ ਉਹੀ ਆ। ਹੈਂ ਉਹ ਮਾਰੇ ਕਹਿੰਦੇ ਤੂੰ ਤੁਹਾਡੇ ਕੋਲ ਨਹੀਂ ਸੇਵਾ ਹੋਣੀ, ਕਿਉਂ ਤੁਹਾਡੇ ਮਨ ਹੀ ਕੱਚੇ ਡੋਲੇ ਜੇ, ਤੁਸੀਂ ਤਾਂ ਉੱਥੋਂ ਆਪਣੀ ਜੂਨ ਕਰਮ ਬਣਾ ਕੇ ਤੇ ਜੂਨਾਂ 'ਚ ਪੈ ਜਾਓਗੇ, ਤੇ ਕਰਮ ਹੀ ਬਣਾਉਣ ਦੇ ਜੂਨਾਂ 'ਚ ਤੁਰੇ ਫਿਰਦੇ ਆ। ਜੇ ਇਹਨਾਂ ਨੂੰ ਪਤਾ ਹੋਵੇ ਗੁਰੂ ਘਰ ਦੇ ਭਾਵੇਂ ਕੋਈ ਵੀ ਆ ਯਾਰ, ਜਿੱਦਾਂ ਮਰਜ਼ੀ ਕਿ ਸਾਨੂੰ ਨਾ ਕੋਈ ਕਹਿ ਦੇਣ ਕਿ ਨਹੀਂ ਜੇ ਸ਼੍ਰੋਮਣੀ ਕਮੇਟੀ ਨੂੰ ਤੇ ਘਰ ਇਹ ਗੱਲ ਬੋਲਣ ਦਾ, ਕਿਉਂ ਗੁਰੂ ਉਹਨਾਂ ਨੂੰ ਰਜਿਸਟਰੀ ਕਰਕੇ ਦੇ ਗਿਆ।
ਮੌਤ ਦਾ ਭੈ। ਹੂੰ ਉਹ ਜਥੇਦਾਰ ਰਾਧਾ ਸੁਆਮੀ ਮਿਲਦਾ ਪਿਆ ਵਾ, ਉਹ ਗੁਪਤ ਮੀਟਿੰਗ ਰੱਖਦਾ ਪਿਆ ਵਾ।
ਹਾਂ ਉਹ ਆਏ ਚੀਜ਼ ਤੁਸੀਂ ਵੇਖੀ ਹੈਨਾ? ਇੱਕ ਮਿੰਟ, ਇੱਕ ਚੀਜ਼ ਵੇਖੀ, ਗੁਰਵਿੰਦਰ ਸਿੰਘ ਢਿੱਲੋਂ ਤੋਂ ਗਿਆ ਸੀ ਨਾ ਆਰ ਐਸ ਐਸ ਦੇ, ਗਿਆ ਸੀ ਨਾ ਜੀ, ਮੈਂ ਗਿਆ ਸੀ ਨਾ ਜੀ।
ਹਾਂ। ਹੂੰ ਹੂੰ
ਤੇ ਇਹ ਕੀ ਹਿਸਾਬ ਕਿਤਾਬ ਜਦੋਂ ਉਹਨਾਂ ਨੇ ਕਿਹਾ ਹੋਣਾ ਜਾ ਓਏ ਜਾ ਕੇ ਮੋਰਚਾ ਸਾਂਭ, ਕੀ ਰੌਲਾ ਪਿਆ ਸੁਲਝਾ, ਉਧਰ ਮਜੀਠੀਆ ਵੀ ਉਹਦੀ ਮੰਨਦਾ।
ਹੂੰ ਹੂੰ
ਇਹ ਯਾਰ ਇੱਕ ਗੁੰਡਲੀ ਜੀ ਆ, ਬੜੀ ਸਮਝਣੀ ਪੈਣੀ ਆ ਹਨਾ।
ਬਾਬਾ ਜੀ ਦੇਖੋ ਕਿੰਨੀ ਡੂੰਗੀ ਤੇ ਬੰਦਾ ਕਿਹੜਾ ਕਿੱਦਾਂ ਆ ਰਿਹਾ ਵਾ, ਕਿੱਦਾਂ ਉਹਨਾਂ।
ਵੇਖੋ ਬੜੀ ਸਮਝਣੀ ਪੈਣੀ ਇਹ ਕਦੋਂ ਕਿੱਦਾਂ ਕਿੱਦਾਂ ਕੌਣ ਪਹਿਲਾਂ ਨਹੀਂ ਆ ਗਿਆ, ਕੀ ਪਤਾ ਕਿੱਥੇ ਮੀਟਿੰਗਾਂ ਹੁੰਦੀਆਂ ਹੋਣਗੀਆਂ, ਕਿਹੜੇ ਭੇਤ ਖੁੱਲਣੇ ਹੋਣਗੇ, ਕਿਹੜੇ ਭੇਤ ਖੁੱਲਣੇ ਹੋਣਗੇ, ਕਿੱਥੋਂ ਤੱਕ ਸਰਕਾਰ ਨੂੰ ਖਤਰਾ ਪੈ ਗਿਆ ਹੋਊਗਾ, ਉਹਨਾਂ ਨੇ ਤਾਂ ਘੱਲਿਆ ਹੋਊਗਾ।
ਹੈਂ ਇੱਥੇ ਤੱਕ ਗੁਰੂ ਨੂੰ ਵੇਚਤਾ। ਹਾਂ
ਗੱਲ ਤਾਂ ਫਿਰ ਵੇਖੋ ਜੀ, ਸਵਾਲਾਂ ਤੇ ਸਵਾਲ ਤੇ ਬੜੇ ਨਿਕਲਣੇ ਆ, ਤੇ ਇਹਨਾਂ ਨੇ ਤਾਂ ਆਪੋ ਆਪਣੀ ਸਫਾਈ ਤੇ ਬੜੀ ਦੇਣੀ ਆ।
ਹਾਂ ਹਾਂ
ਜਦੋਂ ਵੀ ਕਿਸੇ ਦਾ ਰਾਜ ਭਾਗ ਚੱਲ ਜੇ ਨਾ ਵੀਰੇ, ਉਹਦਾ ਜਣਾ ਖਣਾ ਹੀ ਦਬਕੇ ਮਾਰਦਾ।
ਹੁਣ ਕੀ ਆ, ਹੁਣ ਵੇਖਿਆ ਜਾਵੇ ਕਹਿੰਦੇ ਕੋਈ ਵੀ ਦੱਸ ਦੇ, ਇੱਕ ਵੀ ਮਹਿਕਮਾ ਬਾਂਹ ਕੱਢ ਕੇ ਕਹਿ ਦੇਵੇ ਅਸੀਂ ਪਿਓ ਦੇ ਪੁੱਤਾਂ ਇਮਾਨਦਾਰੀ ਨਾਲ ਨੌਕਰੀ ਕੀਤੀ ਸਾਡੇ ਮਹਿਕਮੇ ਨੇ। ਕਿਉਂ? ਉਹਨਾਂ ਨੇ ਪਹਿਲਾਂ ਇਹਨਾਂ ਦੇ ਮੂੰਹ ਤੋਂ ਦਾੜੇ ਕਟਾਏ।
ਹੂੰ
ਜਿਹੜੇ ਜਦੋਂ ਵੇਖੋ ਜੀ ਸਰਕਾਰੀ ਨੌਕਰੀ ਮਿਲਦੀ ਕਦੋਂ?
ਕਲੀਨ ਸ਼ੇਪ, ਕਲੀਨ ਸ਼ੇਪ।
ਜਦੋਂ ਤੁਹਾਡੇ ਕੋਲ ਦਾੜਾ ਨਾ ਹੋਊਗਾ। ਕਹਿੰਦੇ ਤੁਹਾਡੇ ਦਾੜੇ ਉਹਨਾਂ ਦੇ ਰਖਾਏ ਜਿਨ੍ਹਾਂ ਦਾ ਦੀਨ ਹੀ ਮਾਰਤਾ ਏ, ਉਹ ਬੋਲ ਹੀ ਨਹੀਂ ਸਕਦੇ, ਗੁੰਗੇ। ਮਿੱਠੂ ਜਿੱਦਾਂ ਮਿੱਠੂ ਨੂੰ ਕਹਤਾ ਨਾ ਕਿ ਮਿੱਠੂ ਚਾਚਾ, ਮਿੱਠੂ ਚਾਚਾ ਹੀ ਕਹਿਣ ਡਿਆ ਪਿਆ। ਇਹ ਕਈ ਉਹ ਆ ਗਏ ਵਿੱਚ ਚੱਲਣ ਦੇ, ਉਹਨਾਂ ਨੇ ਇਹ ਨਹੀਂ ਕਿਹਾ ਨਹੀਂ ਭਾਈ ਇਹ ਗਲਤ ਵਾ, ਅਸੀਂ ਇੱਥੇ ਸੱਚ ਕਵਾਂਗੇ। ਜੇ ਮੇਰੀ ਮਾਂ ਨੇ ਮੈਨੂੰ ਨੌ ਮਹੀਨੇ ਗਰਭ 'ਚ ਰੱਖਿਆ, ਉਹਦੀ ਨੇ ਵੀ ਰੱਖਿਆ। ਜੇ ਮੇਰੀ ਮਾਂ ਨੂੰ ਓਨਾ ਦਰਦ ਹੋਇਆ, ਉਹਦੀ ਨੇ ਵੀ ਹੋਇਆ। ਜਿੱਦਾਂ ਮੇਰੀ ਮਾਂ ਨੇ ਰਾਤਾਂ ਝਾਕੀਆਂ, ਉਹਦੀ ਨੇ ਵੀ ਝਾਕੀਆਂ। ਪਰ ਮੈਂ ਇਹ ਕੰਮ ਨਹੀਂ ਕਰਨਾ। ਇਹ ਕਿਹੜਾ ਵਾ ਧਰਮੀਆਂ ਦਾ, ਭਾਵੇਂ ਉਹ ਹਿੰਦੂ ਵੀਰ ਆ, ਭਾਵੇਂ ਉਹ ਮੁਸਲਮਾਨ ਵਾ, ਤੇ ਭਾਵੇਂ ਉਹ ਕ੍ਰਿਸਚਨ ਆ, ਤੇ ਭਾਵੇਂ ਸਿੱਖ ਵਾ। ਉਹ ਫੈਸਲੇ ਲੈਣਗੇ ਜਿਹੜੇ ਅਸਲੀ ਆਪਣੇ ਪੈਗੰਬਰਾਂ ਦੇ ਹੋਣਗੇ।
ਹੂੰ
ਬਾਕੀ ਦੇ ਸਰਕਾਰਾਂ ਦੇ ਡਰ ਦੇਈ ਜਾਂਦੇ, ਨਹੀਂ ਇਹ ਪ੍ਰਸ਼ਾਸਨ ਕੋ ਐ ਕਰਾ ਦਾਂਗੇ, ਅਸੀਂ ਐ ਕਰਾ ਦਾਂਗੇ। ਪਰ ਇੱਕ ਗੱਲ ਚੇਤੇ ਰੱਖਿਓ ਵੀਰ ਮੇਰਿਓ, ਇਹਨਾਂ ਨਾਲ ਸ਼ੁਰੂ ਤੋਂ ਹੀ ਲੱਗਦੀਆਂ ਆਈਆਂ ਸਰਕਾਰਾਂ ਨੀਲੇ ਬਾਣੇ ਨਾਲ।
ਉਹ ਸਾਡੀ Punjab ਦੇ ਵਿੱਚ ਹੀ ਭੈਣ ਆ ਕੇ ਇੱਥੇ ਸਾਡੇ ਤੇ ਉਹ ਸਿੱਧਾ ਲਾਪੇ ਵੀ ਫਤਿਹ ਸਿੰਘ, ਬਾਬਾ ਫਤਿਹ ਸਿੰਘ ਹੁਣੀ ਮੁਰਦਾ ਦੇ ਇੱਕ ਘਰ ਕਹਿੰਦਾ ਜੇ ਮੁਰਦਾ ਹੋਵੇ ਦੂਜੇ ਦੇ ਘਰ ਵਿਆਹ ਹੋਵੇ ਤੇ ਉਹ ਆਈ ਉਹ ਗੱਲਾਂ ਕਿੱਥੋਂ ਕਿੰਨੀਆਂ ਕਰਦਾ ਪਿਆ ਉਹ ਨਰੂਲਾ ਕੀ ਉਹਦਾ ਨਾਂ।
ਉਹ ਉੱਪਰ ਗੱਲ ਚੇਤੇ ਰੱਖੇ, ਉਹਨੂੰ ਇੱਕ ਗੱਲ ਚੇਤੇ ਦੱਸ ਦੇ, ਉਹਨੂੰ ਕਹ ਤੇਰਾ ਤੇ ਇਹਨਾਂ ਦਾ ਅਸੀਂ ਗੱਲ ਕੀ ਕਰੀਏ, ਤੂੰ ਦੱਸ ਹੈ ਕੌਣ, ਕਿੱਥੋਂ ਚੱਲਦਾ ਆ, ਕੌਣ ਸੀ ਦਾਦਾ, ਕੌਣ ਸੀ ਤੇਰਾ ਪੜਦਾਦਾ, ਕੌਣ ਸੀ ਪੁੱਛੀਏ।
ਹਾਂ ਹੂੰ
ਸਾਨੂੰ ਤਾਂ ਪਤਾ ਅਸੀਂ ਕਿੰਨਾ ਜੋ ਚੱਲਦੇ ਆਏ ਆ, ਅਸੀਂ ਉਹਨਾਂ 'ਚ ਆਏ ਨਹੀਂ।
ਹੂੰ
ਅਸੀਂ ਧੱਕੇ ਨਾਲ ਥੋੜਾ ਕਿਸੇ ਦੀ ਬੇੜੀ 'ਚ ਚੜਨਾ, ਜਦੋਂ ਸਾਡੀ ਕਿਸ਼ਤੀ ਬੜੀ ਮਜ਼ਬੂਤ ਆ, ਕੁਰਬਾਨੀਆਂ ਨਾਲ ਭਰੀ ਆ, ਸਿਰ ਤਲੀ ਤੇ ਟਿਕਾਉਣਾ ਦਿਖਾਉਂਦੀ ਆ।
ਹਾਂ
ਇਹ ਉਹ ਲੋਕ ਆ ਜਿਨ੍ਹਾਂ ਨੂੰ ਪਤਾ ਸਿਰੇ ਭਾਊ ਸਖਤੇ ਸਖਤੇ ਉੱਠਣਾ ਮੁਸ਼ਕਲ ਵਾ, ਆ ਇਸ਼ਨਾਨ ਕਰਨਾ ਸੌਖਾ ਜਿਹਾ। ਇਹਨਾਂ ਨੂੰ ਤੇ ਇਹ ਲਾਗੇ ਆਲੇ ਦੁਆਲੇ ਬੈਠੇ ਪਰ ਨੱਚਣ ਟੱਪਣ ਹੋਣਾ ਚਾਹੀਦਾ ਹੈ, ਹੋਰ ਕੁਛ ਨਹੀਂ। ਤੇ ਜਿਹੜੇ ਰੱਬ ਦੇ ਹੁੰਦੇ ਆ, ਸਾਡੇ ਸਤਿਗੁਰ ਨੇ ਇੱਕੋ ਗੱਲ ਕਹੀ, ਭਾਈ ਚੌਂਕੜਾ ਲਾ ਕੇ ਨਾਮ ਜਪ ਕੇ ਨਿਤਨੇਮ ਬਾਣੀ ਤੇ ਪੈਣ ਧਰਨੀ ਹੋਵੋ, ਹੈ ਅਕਾਲ ਪੁਰਖ ਦੀ ਉਸਤਤ ਕਰੋ। ਕਿਹੜਾ ਵਾ ਵੀ ਜਿਹੜਾ ਅਕਾਲ ਪੁਰਖ ਵਾਹਿਗੁਰੂ ਤੋਂ ਉੱਤੇ ਹੋ ਗਿਆ? ਇੱਕ ਕੁਰਬਾਨੀ ਹੈ ਨਾ, ਤੇਰਾਂ ਨੱਠ ਗਏ ਸੀ ਹੈਨਾ, ਤੇ ਇੱਧਰ ਵੇਖ ਲਓ ਤਿੰਨ ਜਿਹੜੇ ਸੀ ਨਾਲ ਰਹੇ ਆ
ਦੇਖ ਲਓ ਇੱਧਰ ਮੁੱਖ ਵੀ ਕਰਾ ਲਏ ਗੁਰੂ ਵੱਲ ਨੂੰ।
ਹੈਨਾ। ਇਹ ਪਤਾ ਕੀ ਆ, ਅੱਜ ਉਧਰ, ਪਰਸੋਂ ਨੂੰ ਉਧਰ, ਚੌਥ ਨੂੰ ਉਧਰ। ਆਪਾਂ ਨੇ ਕਹਿ ਸਕਦੇ ਜਿਹੜੇ ਮਹਾਰਾਜ ਦੇ ਨਹੀਂ ਹੋਏ ਉਹਨੇ ਹੋਰ ਕਿਸੇ ਦੇ ਕੀ ਹੋਣਾ, ਕਿੰਨੀਆਂ ਕੁਰਬਾਨੀਆਂ। ਤੇ ਜਿਹੜਾ ਨਰੂਲਾ ਵਾ, ਇੱਕ ਸ਼ਾਇਦ ਮੈਂ ਉਹਦੀ ਹੋਰ ਸੁਣੀ ਆ ਇਹੀ ਗੱਲ ਸਾਡੇ ਕੋਲ, ਉਹ ਕਹਿੰਦਾ ਕਹਿੰਦਾ ਵੀ ਮੈਂ ਸਾਡੇ ਵੀ ਅਸੀਂ ਵੀ Punjab ਦੇ ਆ, ਇੱਥੇ ਜੰਮੇ ਪਲੇ ਆ, ਕੀ ਗੱਲ ਧਮਕੀ ਦਿੰਨਾ
ਹੂੰ
ਹੈ?
ਸਾਡੇ ਘਰਾਂ ਜੰਮ ਕੇ ਸਾਨੂੰ ਧਮਕੀ ਦੇਣਾ।
ਹੈ ਕੀ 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 ਕਰ ਲੇਗਾ ਤੂੰ ਦੱਸ ਸਾਨੂੰ, ਕਿਹੜੇ ਡਰਾਵੇ ਦੇਣ ਡਿਆ?
ਹੂੰ ਹੂੰ
ਚੇਤੇ ਰੱਖੀ, ਜਦੋਂ ਖਾਲਸਾ ਆਪਣੀ ਆਈ ਦਾ ਆ ਜਾ ਫੇਰ ਨਹੀਂ ਆ ਸਰਕਾਰ ਦੇ ਵਿੱਚ ਨਾ ਲਿਆ, ਫਿਰ ਪੁਲਿਸ ਵਾਲੇ ਕਿਉਂ ਨੱਠਦੇ ਜੇ? ਸਾਨੂੰ ਨਹੀਂ ਪਤਾ ਤੁਹਾਨੂੰ ਸਰਕਾਰ ਨੇ ਪੈਦਾ ਕੀਤਾ, ਸਿੱਖਾਂ ਨੂੰ ਚੜਾਓ, ਇਹਨਾਂ ਨੂੰ ਚੜਾਓ, ਇਹਨਾਂ ਦੇ ਵੇਖੀਏ ਕਿਹੜੇ ਚੜ੍ਹਦੀ ਕਲਾ ਵਾਲੇ, ਉਹਨਾਂ ਦੇ ਪਰਚੇ ਪਾਈਏ, ਉਹਨਾਂ ਨੂੰ ਆਪਣੀ ਨਿਗਾਹ 'ਚ ਰੱਖੀਏ, ਉਹਨਾਂ ਦੇ ਮੁਕਾਬਲੇ ਬਣਾਈਏ। ਉਹਦੇ ਸਿੱਖੀ ਨਾਲ ਨਹੀਂ ਜੁੜੇ ਵਿਚਾਰੇ, ਉਹਦੇ ਮੋਨੇ ਮੁੰਡੇ ਜਿਨ੍ਹਾਂ ਨੂੰ ਖਾਲਿਸਤਾਨੀ ਕਹੀ ਜਾਂਦੇ ਆ, ਦਿਹਾੜੀਦਾਰਾਂ ਨੂੰ ਹੀ।
ਬਸ ਦੋ ਚੀਜ਼ਾਂ ਚੇਤੇ ਰੱਖਿਓ, ਇੱਕ ਤੇ ਇਹਨਾਂ ਨੇ ਗੈਂਗਸਟਰ ਕਹਿ ਕੇ ਮਾਰਨਾ, ਇੱਕ ਖਾਲਸਤਾਨੀ ਕਹਿ ਕੇ ਮਾਰਨਾ। ਮੌਤ ਦੋਨੋਂ ਬੰਨੇ ਆ, ਜਿੱਥੇ ਮਰਜ਼ੀ ਨੱਠ ਲਿਓ। ਅੱਜ ਉਹਦੀ ਵਾਰੀ ਆ, ਕੱਲ ਨੂੰ ਤੁਹਾਡੀ ਵਾਰੀ ਆ। ਜੇ ਨਾ ਬੋਲੋਗੇ ਫਿਰ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਨਹੀਂ ਜੇ। ਮਹਾਰਾਜ ਨੇ ਕਿਹਾ ਨਾਸਾਂ ਬੰਦ ਕਰ ਦਿਆਂਗੇ ਉਹ ਇਹਨਾਂ ਦੀਆਂ, ਨਹੀਂ ਹੱਤਿਆ ਹੋਣ ਦੇਵਾਂਗੇ, ਇਨਸਾਨੀ ਜਾਮੇ ਦਾ ਘਾਣ ਨਹੀਂ ਹੋਣ ਦੇਵਾਂਗੇ। ਇਨਸਾਨੀ ਜਾਮਾ ਕਿਤੇ ਐਵੇਂ ਮਿਲਦਾ? ਤੁਸੀਂ ਸਿਆਣੇ ਜੇ, ਚੁਰਾਸੀ ਲੱਖ ਜੂਨ ਭੋਗ ਕੇ ਕਿੱਦਾਂ ਮਿਲਦਾ ਮੇਰਾ ਵੀਰਾ?
ਹੂੰ ਬੜਾ ਔਖਾ ਬਾਬਾ ਜੀ।
ਚੁਰਾਸੀ ਲੱਖ ਜੂਨ ਭੋਗੀ ਫਿਰ ਜਾ ਕੇ ਇਨਸਾਨੀ ਜਾਮਾ ਮਿਲਿਆ ਹੈ। ਕਿਹੜੇ ਹਿਸਾਬ ਨਾਲ ਕਿੱਧਰੋਂ ਕਿੱਧਰ ਨੂੰ ਤੁਰੇ ਹੈ, ਕਿੱਦਾਂ ਵਿਚਾਰਾ ਆਣ ਕੇ ਇੱਕ ਇਨਸਾਨੀ ਜਾਮਾ ਜੇ ਮਿਲਿਆ, ਅਸੀਂ ਉਹਨੂੰ ਗੁਲਾਮ ਬਣਾ ਕੇ ਕੁੱਟਣਾ ਸ਼ੁਰੂ ਕਰਤਾ ਹੈ।
ਇਹ ਤਾਂ ਜਿਹਨੂੰ ਸੋਝੀ ਆ ਉਹੀ ਉਹੀ ਮਹਿਸੂਸ ਕਰਦਾ ਨਾ।
ਅਸੀਂ ਉਹਨੂੰ ਕੀ ਕਰ ਲਿਆ, ਕਾਹਦੇ ਲਈ? ਵੀ ਸਾਡੇ ਕੋਲ ਹਥਿਆਰ ਬਣਾ ਲਏ, ਅਸੀਂ ਇਹਨਾਂ ਤੇ ਕਬਜ਼ਾ ਕਰਕੇ ਇਹਨਾਂ ਨੂੰ ਮਾਰ ਦਿਆਂਗੇ। ਯਾਰ ਉਹਨੂੰ ਕੀ ਮਾਰਨਾ, ਉਹਨੂੰ ਤਾਂ ਹੁਣ ਤੂੰ ਮਾਰ ਦੇਂਗਾ, ਅਗਾਂਹ ਆਪਣਾ ਸੋਚ। ਜਦੋਂ ਉਹਦੇ ਮਾਲਕ ਨੇ ਸੋਚਿਆ ਜੜ ਤੋਂ ਖੋਦ ਦੂਗਾ। ਇਹ ਕੰਮ ਨਾ ਕਰੋ ਜਿਹਦਾ ਜ਼ਕਰੀਆ ਖਾਨ ਹੋਣੀ ਸਿਰਾਂ ਦੇ ਮੁੱਲ ਹੈ, ਨੇਜਿਆਂ ਦੇ ਟੰਗਣੇ। ਮੇਰੇ ਹਿਸਾਬ ਨਾਲ ਹੁਣ ਕਿਹੜਾ ਕੰਮ ਭਾਈ ਕਰ ਲੋ, ਇਹ ਕਰਦਾ ਦੋ ਵੀ ਆਹ ਜ਼ੁਲਮ ਤੁਹਾਡੇ ਤੇ ਕਰਨਾ ਕਰਨਾ, ਐਨ ਨਜ਼ਾਰਾਂ ਦਾ ਹੀ ਵੇਖਣਾ ਭਾਈ ਕਰ ਲੋ ਨਾ।
ਸੱਚ ਹਾਂ ਸੱਚ ਸੱਚ ਮਿਟ ਜਾਂਦਾ ਬਾਬਾ ਜੀ,
ਕੂੜ ਨ ਖੁੱਟੇ ਨਾਨਕਾ ਓੜਕ ਸੱਚ ਰਹੇ। ਜਿੱਤ ਸੱਚ ਦੀ ਰਹਿਣੀ ਹੈ, ਝੂਠ ਤੋਂ ਨਾ ਰਹਿਣਾ। ਇਹਦੇ ਬਾਵਰੋਲ ਜਿਹੜੇ ਰਹਿਣੇ ਆ, ਇਹ ਸਰਕਾਰਾਂ ਰਹਿਣੀਆਂ ਕਿਤੇ
ਜਿਹਨਾਂ ਪਿੱਛੇ ਲੋਕੀ ਪਾਗਲ ਹੋਏ ਫਿਰਦੇ।
ਹੈਂ? ਕੀ ਪਤਾ ਸਤਿਗੁਰ ਨੇ ਕਿਹੜਾ ਭਾਣਾ ਵਰਤਾ ਦੇਣਾ, ਇਹਨਾਂ ਦੀ ਕਿਹੜੀ ਮੱਤ ਮਾਰ ਦੇਣੀ, ਜਦੋਂ ਮਾਰਨੀ ਮੱਤ ਹੀ ਵੱਜਣੀ ਆ।
ਹੂੰ
ਪਰ ਸਾਡੇ ਚੇਤੇ ਰੱਖਣ। ਮੈਨੂੰ ਤੇ ਆਪਾਂ ਫੇਰ ਰਾਧਾ ਸੁਆਮੀ ਤੇ ਹੋਣਾ ਵੀ ਇਹ ਗੱਲ ਤੇ ਵਿਚਾਰ ਜ਼ਰੂਰ ਕਰਨੀ ਆ, ਗੁਰਸਿੱਖੋ ਜ਼ਰੂਰ ਕਰਿਓ, ਬਰੀਕੀ 'ਚ ਵਿਚਾਰ ਕਰਿਓ।
ਹਾਂ
ਤੁਹਾਡੇ ਹੱਕ 'ਚ ਕਦੀ ਵੀ ਫੈਸਲੇ ਨਹੀਂ ਆਉਣਗੇ ਤਖਤਾਂ ਵੱਲੋਂ। ਤਖਤਾਂ ਵੱਲੋਂ ਫੈਸਲੇ ਆਉਣੇ ਹੀ ਵੀ ਪਿੰਡਾਂ ਵਿੱਚ ਗੁਰਬਤ ਦੇ ਆਲੇ ਹੋਣ, ਜਿਹਦੇ ਵਿੱਚ ਹਰ ਇੱਕ ਸਿੱਖ ਦਾ ਹਰ ਇੱਕ ਪੈਂਤਰਾ ਗੁਰੂ ਘਰ ਦਾ ਸਿਖਾਇਆ ਜਾਵੇ, ਗੱਤਕੇ ਸਿਖਾਏ ਜਾਂਦੇ, ਸ਼ਾਸਤਰ ਵਿੱਦਿਆ ਸਿਖਾਈ ਜਾਂਦੀ। ਖਤਮ ਕਰਤੀ। ਕਦੀ ਗੱਲ ਕੀਤੀ ਇਹਨਾਂ ਨੇ? ਗੁਰੂ ਘਰ ਦੇ ਸ਼੍ਰੋਮਣੀ ਕਮੇਟੀ ਦੇ ਸਕੂਲ ਬਣੇ ਆ, ਇਹ ਬੱਚਿਆਂ ਨੂੰ ਪੜ੍ਹਾਈ ਹੈਗੀ ਜੀ? ਗੁਰਸਿੱਖਾਂ ਨੂੰ ਕੀ ਦਿੱਤਾ ਇਹਨਾਂ ਨੇ? ਕਿੱਥੇ ਲੱਗਾ ਤੁਹਾਡਾ ਦਸਵੰਧ? ਫਿਰ ਉਹਨਾਂ ਚ ਸਾਨੂੰ ਪੜ੍ਹਾਇਆ ਕੀ? ਗੁਰੂ ਘਰ ਦੀ ਕੋਈ ਵੀ ਗੱਲ ਪੜ੍ਹਾਈ? ਗੁਰੂ ਘਰ ਦਾ ਇਤਿਹਾਸ ਹੀ ਜੰਗੀ ਯੋਧਾ ਵਾਲਾ ਪੜ੍ਹਾਇਆ?
ਜਿਹੜੇ ਗੁਰੂ ਘਰ ਦੇ ਵਿੱਚ
ਕਿਹੜੀ ਡਿਗਰੀ ਦੇ ਰਹੇ ਆ ਮੈਨੂੰ ਬਾਬੇ ਤੁਸੀਂ ਡਿਗਰੀ ਦੱਸੋ, ਕਿਹੜੀ ਡਿਗਰੀ ਆ ਜੀ? ਉਹ ਡਿਗਰੀ ਦਾ ਲਾਹਾ ਕੀ? ਉਹ ਤੁਸੀਂ ਗੁਰੂ ਘਰ ਦੀਆਂ ਗੋਲਕਾਂ ਲਾਈਆਂ ਸਿਰਫ ਸਿਰਫ ਇੱਕ ਹੋਰ ਗੁਰੂ ਘਰ ਦਾ ਇਤਿਹਾਸ ਮਿਟਾਉਣ ਨੂੰ, ਵੀ ਇਹਨਾਂ ਦਾ ਭਾਗ ਇਕੱਠਾ ਕਰਕੇ ਇਹਨਾਂ ਨੂੰ ਮਿਟਾ ਦਿਓ।
ਜਿਹੜੀ ਲੈਂਗੁਏਜ ਉਹ ਬਾਬਾ ਜੀ ਜਥੇਦਾਰ ਬੋਲਦਾ ਨਜ਼ਰ ਆਇਆ ਨਾ, ਤੇ ਉਸ ਹਿਸਾਬ ਨਾਲ ਤਾਂ ਲੱਗਦਾ ਵੀ ਉਹਨਾਂ ਦੇ ਕਿਰਦਾਰ ਕੀ ਹੈ ਤੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਕਿਹੜੇ ਤਖਤਾਂ ਤੇ ਉਹਨਾਂ ਨੂੰ ਬਿਠਾਇਆ।
ਵੇਖੋ ਅੱਗੇ ਵੀ ਆਪਾਂ ਤੁਹਾਡੇ ਨਾਲ ਬਚਨ ਕੀਤੇ, ਗੁਰੂ ਕਲਗੀਧਰ ਪਾਤਸ਼ਾਹ ਦਾ ਛਾਨਣਾ ਚੱਲਦਾ ਵਾ, ਸਾਰੇ ਤੁਹਾਡੀ ਅੱਖਾਂ ਸਾਹਮਣੇ ਆ ਜਾਣੇ ਆ। ਚੱਲ ਤੇ ਜਹਾਨੋਂ ਜਾਣਾ ਵਾ, ਚੱਲ ਜਾਣਾ ਨਾ ਜੀ, ਤੁਸੀਂ ਵੀ ਜਾਣਾ, ਅਸੀਂ ਵੀ ਜਾਣਾ, ਇਹਨਾਂ ਨੇ ਵੀ ਜਾਣਾ।
ਹੂੰ
ਤੇ ਗੁਰੂ ਕਲਗੀਧਰ ਪਾਤਸ਼ਾਹ ਕੋ ਕਿਹੜਾ ਵਿਚਾਰ ਲੈਣਗੇ? ਕਿਹੜਾ ਪਹਿਲੀ ਗੱਲ ਗੁਰੂ ਕਲਗੀਧਰ ਦੇ ਨਾਲ ਉੱਥੇ ਜਾਣਾ, ਇਹਦੇ ਰਸਤੇ ਦਾ ਹੀ ਆ, ਚੁਰਾਸੀ ਦਾ ਮਾਲ ਹੀ ਆ।
ਫਿਰ ਜਿਹੜਾ ਚੁਰਾਸੀ ਦਾ ਮਾਹੌਲ ਉਹ ਕਿੱਥੇ? ਪਰ ਇੱਕ ਗੱਲ ਵੇਖੀਏ ਆਪਾਂ, ਇਹ ਗੱਲ ਨੂੰ ਜ਼ਰੂਰ ਚੇਤੇ ਰੱਖੀਏ, ਅਸੀਂ ਉਹਨਾਂ ਦੀ ਵੰਸ਼ਜ ਹਾਂ, ਉਹਨਾਂ ਭੈਣਾਂ ਦੇ ਦੇਣਦਾਰ ਹਾਂ ਜਿਨ੍ਹਾਂ ਦੀ ਕੁੱਖ 'ਚ ਬਰਛੇ ਮਾਰੇ ਗਏ, ਉਹਨਾਂ ਮਾਵਾਂ ਦੇ ਦੇਣਦਾਰ ਹਾਂ ਜਿਨ੍ਹਾਂ ਦੇ ਟੋਟੇ ਕਰਾ ਕੇ ਗਲਾਂ ਦੇ ਹਾਰ ਪਾਏ ਗਏ ਬੱਚਿਆਂ ਦੇ, ਉਹਨਾਂ ਵੱਡਿਆਂ ਬਜ਼ੁਰਗਾਂ ਦੇ ਦੇਣਦਾਰ ਆ, ਆਪਣੇ ਵੱਡੇ ਵਡੇਰਿਆਂ ਦੇ ਦੇਣਦਾਰ ਆ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ ਸੀ।
ਹੂੰ।
ਕੀ ਗੱਲ ਉਹ ਨਹੀਂ ਪੁੱਛਣਗੇ ਵੀਰੋ ਕੀ ਇੰਨੀ ਸਿਰ ਤੇ ਪੈ ਗਈ ਜਿਹੜਾ ਗੁਰੂ ਨੂੰ ਬੇਮੁਖ ਹੋ ਗਏ? ਵੀਹ ਵਾਰਾਂ ਮਨਾਉਣ ਜਿਹੜੇ ਮਨਾਉਂਦੇ ਕ੍ਰਿਸਮਸ, ਆਪਾਂ ਨੂੰ ਨਹੀਂ ਕੋਈ ਗੱਲ ਹੈਗੀ, ਪਰ ਗੁਰਸਿੱਖਾ ਜੇ ਤੇਰੇ ਨਾਮ ਮਗਰ ਸਿੰਘ ਲੱਗਾ ਤਾਂ ਤੂੰ ਜਾਣਨਾ ਫੇਰ ਉੱਥੇ ਨਹੀਂ ਆਪਾਂ ਤੈਨੂੰ ਕੀ ਕਹਿ ਸਕਦੇ ਤੂੰ ਕੌਣ ਆ।
ਨਹੀਂ, ਉਹ ਸਿੱਖ ਤਾਂ ਹੈ ਹੀ ਨਹੀਂ ਨਾ ਬਾਬਾ ਜੀ।
ਫੇਰ ਉਹ ਕੌਣ ਆ ਤੁਸੀਂ ਦੱਸੋ ਕੌਣ ਆ? ਦੋ ਗ ਲਾ ਦੋ ਗੱਲਾਂ ਵਾਲਾ ਨਾ ਜੀ।
ਨਹੀਂ, ਉਹਨੂੰ ਆਪਾਂ ਨੂੰ ਤਾੜਨਾ ਤਾਂ ਕਰਨੀ ਪਊਗੀ ਨਾ ਜਾਂ।
ਵੇਖੋ ਇੱਕ ਚੀਜ਼ ਨਾ ਜੀ, ਉਹ ਫਿਰ ਉਹ ਦੋ ਗੱਲਾਂ ਹੋ ਗਿਆ ਨਾ ਜੀ, ਦੋ ਗੱਲਾਂ ਵਾਲਾ ਇੱਕ ਗੱਲ ਤਾਂ ਹੈ ਹੀ ਨਹੀਂ।
ਹਾਂ, ਕੋਈ ਦਲ ਪੰਥ ਨਹੀਂ ਬੋਲਦਾ। ਹਾਂ ਹਾਂ,
ਉਹਨੇ ਸਾਡੀ ਵੀ ਕਰੀ ਜਾਣੀ, ਨਹੀਂ ਮੈਂ ਸਿੱਖਾਂ ਦਾ, ਤੂੰ ਸਿੱਖਾਂ ਦਾ ਰਿਹਾ ਹੀ ਨਹੀਂ, ਸਿੱਖ ਕਦੇ ਧਰਮ ਛੱਡਦਾ ਹੀ ਨਹੀਂ। ਜਬ ਆਪ ਕੀ ਯੋਧ ਨਿਦਾਨ ਬਣੇ ਅਤਿ ਰਣ ਮੇ, ਇਹ ਸਿਖਾਇਆ ਜਾਂਦਾ।
ਤਬ ਜੂਝ ਮਰੋ।
ਇਹ ਕਹਿੰਦੇ ਤੁਹਾਨੂੰ ਪਰਮੇਸ਼ਰ ਕੀ ਸਿਖਾ ਗਿਆ, ਮੈਨੂੰ ਦੱਸਣ ਤਾਂ ਸਹੀ, ਤੁਹਾਨੂੰ ਪਰਮੇਸ਼ਰ ਸਿਖਾ ਗਿਆ ਸੀ ਭਾਈ ਰੱਬ ਦੀ ਬੰਦਗੀ ਕਰਕੇ ਚੌਂਕੜਾ ਲਾਉਣਾ, ਨਾ ਕਿ ਭੁੜਕਣਾ, ਆਪਣਾ ਉਧਾਰ ਕਰਨਾ, ਨਾ ਬਾਣੀ, ਨਾ ਬਾਣੀ ਦੀ ਗੱਲ ਹੀ ਹੈ ਨਹੀਂ। ਕਿਤੇ ਰੱਬ ਨੇ ਬਹਿ ਕੇ ਤੁਸੀਂ ਵਿਚਾਰ ਕਰੋ, ਰੱਬ ਨੇ ਬਹਿ ਕੇ ਕਿਤੇ ਇਹ ਸਿਖਾਇਆ ਕਰੋ ਵਾਕਿਆ ਹੀ ਪਰਮੇਸ਼ਰ ਦੇ ਨਾਂ ਤੇ ਆਹ ਚੀਜ਼ ਕੀਤੀ, ਅੱਜ ਆਹ ਚੀਜ਼ ਕੀਤੀ, ਵਾਕਿਆ ਆਹ ਚੀਜ਼ ਇਹਨੇ ਸਕੂਲ ਇਹਨੇ ਅਸੀਂ ਹਸਪੀਟਲ ਜਿਹੜੇ ਬਣਾ ਰਹੇ ਆ, ਜਿਹਦੇ ਵਿੱਚ ਜਿਹਦੇ ਧਰਮ ਦਾ ਉਹਦੇ ਧਰਮ ਦਾ ਉਹਨੂੰ ਪੜ੍ਹਾਇਆ ਜਾ ਰਿਹਾ। ਵੇਖੋ ਜੀ, ਸਿਆਣੇ ਪਾਦਰੀ, ਸਿਆਣੇ ਗੁਰਸਿੱਖ, ਜਿਹੜੇ ਧਰਮ ਦਾ ਉਹਨੂੰ ਉਹਦੇ ਧਰਮ ਦਾ ਪੜ੍ਹਾਇਆ ਜਾ ਰਿਹਾ, ਉਹਨੂੰ ਸਿਖਾਇਆ ਜਾ ਰਿਹਾ, ਪਰ ਸਾਰੇ ਧਰਮ ਦੀ ਨੌਲੇਜ ਦਿੱਤੀ ਜਾ ਰਹੀ ਹੈ। ਇਹ ਦੱਸਿਆ ਜਾ ਰਿਹਾ ਵੀਰ ਤੂੰ ਆਪਣਾ ਨਾ ਛੱਡੀ, ਕਿ ਨਹੀਂ? ਤੇ ਇੱਥੇ ਕੀ ਕਹਿੰਦੇ, ਕਹਿੰਦੇ ਸਾਡੇ ਵਾਲਾ ਸਾਡੇ ਵਾਲਾ ਕੀ ਆ ਵੀ, ਜਦੋਂ ਜਾ ਕੇ ਵੇਖੀ ਤਾਂ ਰੇਹੜੀ ਖਾਲੀ ਮਿਲਦੀ ਹੈ, ਚੀਦੇ ਚੌਥੇ ਦਿਨ ਵੇਖੀ ਤਾਂ ਕੀ ਨਹੀਂ ਬਣੇ ਹੁਣ ਕੀ ਹੋ ਗਿਆ ਬਾਬਾ ਜੀ ਕੀ ਕਰੀਏ, ਉਦੋਂ ਨਾ ਹੀ ਗੱਲਾਂ ਚ ਆ ਗਏ।
ਸਾਨੂੰ। ਹੂੰ। ਬਾਬਾ ਜੀ, ਜਿੰਨਾ ਦੁਨੀਆ ਦਾ ਚੜਾਵਾ ਸਾਡੀਆਂ ਇਹ ਚੜਦਾ ਵਾ ਸਿੱਖ ਧਰਮ ਨੂੰ, ਜੇ ਉਹਨਾਂ ਕੁ ਚੜਾਵਾ ਅਸੀਂ ਗੁਰਸਿੱਖਾਂ ਦੇ ਤਾਂ ਲਾਏ ਨਹੀਂ, ਅਸੀਂ ਉਹਨਾਂ ਨੂੰ ਆਪਣਾ ਧਰਮ ਇੱਕ ਵੱਖਰੇ ਤੌਰ ਤੇ ਸਮਝਾ ਸਕੀਏ। ਹੁਣ ਮੁਸਲਮਾਨਾਂ ਮੁਸਲਮਾਨਾਂ ਦੇ ਵਿੱਚ ਨਾ ਉਹ ਸਪੈਸ਼ਲ ਉਹਨਾਂ ਨੂੰ ਭੇਜਦੇ ਨੇ।
ਸ਼੍ਰੋਮਣੀ ਕਮੇਟੀ ਬਣੀ ਕਿਵੇਂ? ਹਾਂਜੀ, ਸ਼੍ਰੋਮਣੀ ਕਮੇਟੀ ਕਿਉਂ ਬਣੀ?
ਹਾਂ।
ਸਾਡਾ ਦਸਵੰਧ ਖਾਨ ਨੂੰ। ਇਹ ਕਿਉਂ ਬਣਾਈ? ਵੀ ਜੇ ਇਹਨਾਂ ਦਾ ਦਸਵੰਧ ਉਦਾਂ ਜਥੇਦਾਰ ਜਿਹੜੇ ਆਪਣੇ ਬੱਚਿਆਂ ਦੇ ਲਾ ਦਿੰਦੇ, ਜਥੇਬੰਦੀਆਂ 'ਚ ਜਾਂਦੇ ਸੀ ਬੱਚੇ, ਉੱਥੇ ਲੱਗ ਜਾਂਦਾ ਸੀ।
ਹੂੰ।
ਇਸ ਕਰਕੇ ਸੰਗਤ ਆਊਗੀ ਇੱਥੇ ਪਾਊਗੀ, ਮੈਂ ਇਮਾਰਤਾਂ ਵਾਲੇ ਨਾਲ ਰਜਾ ਛੱਡਾਂਗੇ, ਯੋਧ ਪੁਣੇ 'ਚ ਨਾ ਆਉਣਗੇ, ਇਹ ਆਪਣੇ ਜਿਹੜੀ ਪੁਰਾਣਾ ਵਿਰਸਾ ਭੁੱਲਦੇ ਜਾਣਗੇ, ਸਿਰਫ ਇਮਾਰਤਾਂ 'ਚ ਉਲਝਾ ਛੱਡੀਏ। ਇਹ ਚੀਜ਼ਾਂ ਹੀ ਆ। ਮੇਰੇ ਵੀਰ ਇੱਕ ਗੱਲ ਚੇਤੇ ਰੱਖਿਆ, ਆਪਾਂ ਚਮਕੌਰ ਦੀ ਗਲੀ ਦੇ ਅੱਗੇ ਵੀ ਵਚਨ ਕਰੀਦੇ ਸੀ, ਵੀਰ ਮੇਰੇ ਉਹ ਢਾਈ ਕਿੰਨੇ ਆ ਜਿਹਨੂੰ ਦਸ ਲੱਖ ਫੌਜ ਨਹੀਂ ਢਾਹ ਸਕੀ।
ਹੂੰ।
ਜੇ ਤੁਸੀਂ ਇੰਨੇ ਵਿਦਵਾਨ ਹੀ ਲਾਗੇ ਪੰਜ ਕਿਲੋਮੀਟਰ ਤੱਕ ਤੁਸੀਂ ਹੋਰ ਕਈ ਮਾਗੀ ਜੋ ਮਰਜ਼ੀ ਬਣਾ ਲੈਂਦੇ। ਇਹ ਬੜੀ ਸੂਝਵਾਨ ਆ। ਕਿਉਂ? ਇਹ ਉਹਨਾਂ ਨੇ ਢਾਈ ਜਿਹੜੇ ਗੁਰਸਿੱਖੀ ਦਾ ਘਾਣ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਨੂੰ ਸੇਧ ਮਿਲਣੀ, ਵੀ ਇਹਨਾਂ ਦੇ ਗੁਰੂ ਨੇ ਇੱਥੇ ਮੋਰਚਾਬੰਦੀ ਇੰਨੀ ਕੁ ਜਗ੍ਹਾ ਤੇ ਕਰਕੇ ਤੇ ਚਾਲੀ ਲੱਖ ਨੂੰ ਵੰਗਾਰਤਾ। ਇਹਨਾਂ ਨੂੰ ਯੋਧਿਆਂ ਵਾਲੀ ਸੇਧ ਮਿਲਣੀ ਆ, ਉਹ ਕਿੱਦਾਂ ਖਤਮ ਕਰਨੀ ਆ? ਇੱਕ ਵਾਰ ਨਹੀਂ ਹੁੰਦਾ, ਨਾਲ ਤੁਹਾਨੂੰ ਉਹਨਾਂ ਨੂੰ ਫੁੱਲੀਆਂ ਦਾ ਪ੍ਰਸ਼ਾਦ ਦੇਈ ਜਾਣਾ ਤੇ ਨਾਲ ਤੁਹਾਡੀ ਯਾਦਗਾਰ ਖਤਮ ਕਰੀ ਜਾਣੀ ਤੇ ਨਾਲੇ ਤੁਹਾਡੇ ਜੇਬ ਕੋ ਪੈਸੇ ਕਢਾਈ ਜਾਣੇ ਆ। ਅਸੀਂ ਤੇ ਰਹਿ ਗਏ ਫੁੱਲੀਆਂ ਦੇ ਪ੍ਰਸ਼ਾਦ ਜੋਗੇ।
ਰਗੜੇ ਆਂਦੇ ਸ਼ੰਕੇ ਆ ਜੀ ਐ, ਇਹਨਾਂ ਦੇ ਸ਼ੰਕੇ ਫਲੀਆਂ ਪਾਈਆਂ ਕਿਹਨਾਂ ਨੂੰ ਜਾਂਦੀਆਂ? ਹਾਂਜੀ।
ਸਾਈ ਤਾਂ ਸਾਡੀ ਤਾਂ ਇੰਨੀ ਵੀ ਪਾਵਰ ਘਟ ਗਈ ਕਿ ਦਰਬਾਰ ਸਾਹਿਬ ਬਾਹਰ ਨਿਕਲਦੇ ਆ ਤਮਾਕੂ ਉਹੀ ਭਈਏ।
ਬਾਬਾ ਜੀ ਮਹਾਰਾਜ ਕਿਰਪਾ ਕਰੇ, ਕਹਿੰਦੇ ਤੁਸੀਂ ਯਾਦ ਆ? ਮੈਂ ਨਹੀਂ, ਇਹਨਾਂ ਨੇ ਚੁਰਾਸੀ ਤੋਂ ਬਾਅਦ ਉਹ ਚੀਜ਼ ਫਲਾਈ, ਸੜਕ ਦੇ ਉੱਤੇ ਤੂੰ ਤੁਰ ਕੇ ਦਿਖਾ ਦੇ ਵੀਰ ਮੇਰਾ, ਕਿੱਥੇ ਪੈਰ ਰੱਖੇਂਗਾ, ਥਾਂ ਥਾਂ ਤੇ ਤਮਾਕੂ ਨਹੀਂ ਸੁੱਟਿਆ। ਜੇ ਤੂੰ ਗੱਲ ਕਰੇਂਗਾ ਤੈਨੂੰ ਪੁਲਿਸ ਫੜੂਗੀ, ਉਹਨੂੰ ਨਹੀਂ। ਕਿਉਂ? ਉਹਨਾਂ ਨੇ ਇਹ ਕੰਮ ਕਰਾਉਣਾ ਤੇ ਉਹਨਾਂ ਨੂੰ ਤਨਖਾਹ ਮਿਲਦੀ ਹੈ, ਉਹਨਾਂ ਨੂੰ ਤੁਹਾਡੇ ਤੇ ਪਰਚੇ ਪਾਉਣ ਦੀ ਤਨਖਾਹ ਮਿਲਦੀ ਆ, ਤੁਹਾਨੂੰ ਜਲੀਲ ਕਰਨ ਦੀ ਤਨਖਾਹ ਮਿਲਦੀ ਆ।
ਇਸ
ਵੇਖੋ ਉਹਨਾਂ ਦੇ ਪੈਂਤਰੇ, ਜੇ ਇੱਕ ਤੁਹਾਨੂੰ ਮਾਰਨ ਡਿਆ, ਦੂਜਾ ਵੇਖੋ ਹੈ ਨਹੀਂ ਨਹੀਂ ਅਸੀਂ ਤੁਹਾਡੇ ਨਾਲ। ਯਾਰ ਤੂੰ ਕੋਈ ਨਾਲ ਨੂਲ ਨਹੀਂ, ਇੱਕ ਚੇਤੇ ਰੱਖੀ, ਭਾਵੇਂ ਕਾਂਗਰਸੀ ਆ, ਭਾਵੇਂ ਅਕਾਲੀ ਆ, ਭਾਵੇਂ ਬੀਜੇਪੀ ਦਾ, ਭਾਵੇਂ ਜਿਹੜਾ ਮਰਜ਼ੀ ਆਮ ਪਾਰਟੀ ਦਾ, ਕੋਈ ਨਾਲ ਨਹੀਂ ਆ। ਇਹ ਸਾਰੇ ਇੱਕੋ ਚੀਜ਼ ਆ। ਇਹ ਮਿੱਠੀ ਛੁਰੀ ਹੋ ਕੇ ਨਾ ਸਿੱਖਾਂ 'ਚ ਵੜ ਕੇ ਇਹ ਹੋਰ ਚਾਹੁੰਦੇ ਨੁਕਸਾਨ ਕਰੀਏ, ਪਰ ਚੇਤੇ ਰਹਿਣ, ਜੇ ਤਾਂ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਸਕੇ ਨਾ ਕੋਈ।
ਹੂੰ ਮਾਰ ਸਕੇ ਨਾ ਕੋਈ।
ਸਾਡਾ ਗੁਰੂ ਕਲਗੀਧਰ ਪਾਤਸ਼ਾਹ, ਸਾਡਾ ਬਾਜਾਂ ਵਾਲਾ ਮਾਹੀ, ਤੇ ਨਰੂਲਾ ਨੂੰ ਕਹਿ ਦਿੰਦੇ ਇਹ ਕਲਗੀਆਂ ਵਾਲੇ ਦੇ ਪੁੱਤਰਾਂ ਚੇਤੇ ਰੱਖੀ।